ਪਤਾ ਨਹੀਂ ਕਿੱਥੇ ਗਿਆ ਵਾ, ਮਗਰ ਹੀ ਵਗ ਗਿਆ ਉਹਦੇ। ਆ ਆਉਂਦਾ।
ਓਏ ਹਾਂ, ਪਰੇ ਹਟ ਜਾ। ਇੰਨਾ ਸਿਆਪਾ ਹੀ ਹੋ ਗਿਆ।
ਨਾ ਕੀ ਬਣਿਆ?
ਉਹ ਬਹਾਨਾ ਕੀ ਹੈ, ਛੱਡ ਆਇਆ ਮੈਂ, ਵਗ ਜਾ ਬਈ ਥੱਲੇ।
ਕੀ ਕਹਿੰਦੀ?
ਕਹਿਣਾ ਕੀ ਹੈ, ਤੈਨੂੰ ਪਤਾ ਹੈ ਬੋਲੀ ਜਾਂਦੀ ਹੈ ਉਹ ਤੈਨੂੰ ਹੈ।
ਫੇਰ ਵੀ ਫੇਰ ਵੀ ਕੀ ਕਹਿੰਦੀ?
ਕਹਿਣਾ ਕਿ ਤੇਰੇ ਸਾਹਮਣੇ ਸਾਰਾ ਕੁਝ ਕਹਿੰਦੀ ਹੈ। ਮੈਂ ਵੀ ਉਹਦੇ ਬੱਚਾ ਹੋਣ ਵਾਲਾ, ਤੂੰ ਨਾ ਉਹ ਕਰ।
ਮੇਰੀ ਗੱਲ ਸੁਣ ਲਾ।
ਹਾਂ, ਸੁਣੀ ਆ ਨਾ।
ਜੇ ਨਾ ਮੰਨੀ ਨਾ, ਜੇ ਤੂੰ ਮੈਨੂੰ ਕਿਹਾ ਵੀ ਇੱਥੋਂ ਵਗ ਜਾ, ਦੇਖ ਲੈ ਮੈਂ ਥਾਣੇ ਵਗ ਜੂੰਗੀ।
ਹੂੰ।
ਨਾਲੇ ਮੇਰੇ ਜਵਾਕ ਹੋਣ ਵਾਲਾ, ਸਾਰਾ ਪਤਾ ਤੈਨੂੰ।
ਯਾਰ ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਜਾ? ਮੈਂ ਤੈਨੂੰ ਭੇਜਦਾ? ਮੈਂ ਤੇਰੇ ਨਾਲ ਆ।
ਤੇ ਤਾਂ ਕਰਕੇ ਸਮਝਾ ਰਹੀ ਹਾਂ ਵੀ ਕਿਤੇ ਉਹਦੀਆਂ ਗੱਲਾਂ ਵਿੱਚ ਆ ਜੇ ਤੂੰ।
ਯਾਰ ਉਹਦੀਆਂ ਗੱਲਾਂ ਵਿੱਚ ਮੈਂ ਕਿਉਂ ਆਉਂਗਾ? ਪਰ ਪਤਾ ਕਿਵੇਂ ਲੱਗਿਆ ਮੇਰੇ ਸਾਲੇ ਦਾ? ਇਹਨੂੰ ਦੱਸਿਆ ਕਿਹਨੇ?
ਮੈਨੂੰ ਨਹੀਂ ਪਤਾ, ਪਤਾ ਇੱਕ ਨਾ ਇੱਕ ਦਿਨ ਲੱਗਣਾ ਹੀ ਸੀਗਾ। ਕਿੰਨਾ ਕੁ ਚਿਰ ਮੈਨੂੰ ਇੱਥੇ ਰੱਖਦਾ?
ਨਾ ਨਾ, ਮੈਨੂੰ ਪਤਾ ਲੱਗਣ ਦੇ ਕਿਹਨੇ ਉਂਗਲ ਲਾਈ ਹੈ, ਫੇਰ ਦੇਖੀ ਉਹਦਾ ਨਾ ਕਰਦਾ ਭੈੜੀ ਮੈਂ।
ਤੂੰ ਬਸ ਕਰ।
ਵੀ ਸਾਡੇ ਘਰ ਦੀ ਗੱਲ ਹੈ, ਮੈਂ ਇੱਕ ਲਿਆਵਾਂ, ਦੋ ਲਿਆਵਾਂ, 20 ਲਿਆਵਾਂ, ਸੁਣਨੂੰ ਕੀ, ਤੁਹਾਡਾ ਕੀ ਢਿੱਡ ਦੁਖਦਾ? ਮੇਰੇ ਸਾਲੇ ਆ ਕੇ ਉਂਗਲਾਂ ਲਾਈ ਜਾਣਗੇ ਇਹਨੂੰ।
ਮੈਂ ਸੋਚ ਸੋਚ ਹੈਰਾਨ ਹੋਈ ਜਾਂਦੀ ਹਾਂ, ਪਤਾ ਨਹੀਂ ਤੇਰੀ ਘਰ ਦੀ ਕੀ ਕਰੂ ਕੀ ਨਾ।
ਉਹ ਕਰਨਾ ਕੀ ਹੈ ਯਾਰ, ਵੱਧ ਤੋਂ ਵੱਧ ਐਂ ਕਹੂਗੀ ਵੀ ਮੈਂ ਤਲਾਕ ਦੇਣੀ ਆ, ਦੇ ਦੇ ਤਲਾਕ।
ਹਾਂ, ਮੈਂ ਉਦੋਂ ਤੋਂ ਹੀ ਤੈਨੂੰ ਕਹੀ ਜਾਂਦੀ ਆ ਵੀ ਆਪਦੀ ਘਰ ਦੀ ਨਾਲ ਨਿਮੇੜ ਲਾ, ਆਪਦੀ ਘਰ ਦੀ ਨਾਲ ਨਿਮੇੜ ਲਾ, ਪਰ ਨਾ।
ਉਹ ਯਾਰ ਮੈਂ ਹੁਣ ਕਿਵੇਂ ਨਿਬੇੜਦਾ ਯਾਰ, ਉਹਨੂੰ ਕਿਵੇਂ ਧੱਕਾ ਦੇਵਾਂ? ਉਹ ਮੇਰੇ ਘਰ ਵਾਲੀ ਹੈ, ਮੇਰੇ ਕਰਕੇ ਸਾਰਾ ਕੁਝ ਛੱਡ ਕੇ ਆਈ ਹੈ, ਪਰ ਉਹਦੇ ਉਹ ਤੂੰ ਵੀ ਗੱਲ ਸਮਝੀਦੀ ਹੁੰਦੀ ਹੈ, ਇੱਕ ਔਰਤ ਦੂਜੀ ਔਰਤ ਦਾ ਦਰਦ ਸਮਝਦੀ ਹੈ।
ਅੱਛਾ, ਮੈਂ ਕੁਛ ਨਹੀਂ।
ਉਹਦੇ ਬੱਚਾ ਨਹੀਂ ਹੋਇਆ, ਮੈਨੂੰ ਬੱਚੇ ਦੀ ਲੋੜ ਹੈ ਕਿ ਮੈਂ ਆਪਦੀ ਧੇਲੀ ਵਧਾਉਣੀ ਅੱਗੇ ਹੈਂ। ਹੁਣ ਫਿਰ ਜੇ ਬੱਚਾ ਹੀ ਨਾ ਹੋਇਆ, ਪਰ ਇੱਥੇ ਮੈਂ ਦੋ ਵਿਆਹ ਵਿਆਹ ਨਾ ਕੁਆਰਾ ਇੱਕੋ ਗੱਲ ਹੈ। ਮੈਂ ਤਾਂ ਕਰਕੇ ਤੇਰੇ ਨਾਲ ਵਿਆਹ ਕਰਾਇਆ, ਮਤਲਬ ਤੇਰੇ ਨਾਲ ਗੱਲਬਾਤ ਕੀਤੀ ਆ ਵੀ ਮੇਰੇ ਬੱਚਾ ਹੋ ਜੂ।
ਫਿਰ ਤਾਂ ਤੂੰ ਬੱਚੇ ਮਾਰੇ ਪਿਆਰ ਕੀਤਾ ਗਾ। ਉਹ ਨਹੀਂ।
ਉਹ ਨਹੀਂ ਯਾਰ, ਊਂ ਵੀ ਪਿਆਰ ਸਮਝੀਦੀ ਹੁੰਦੀ ਹੈ ਗੱਲ ਨੂੰ। ਕੋਈ ਕਿਸੇ ਤੋਂ ਉਮੀਦ ਰੱਖਦਾ, ਹੁਣ ਮੈਨੂੰ ਉਮੀਦ ਮੇਰੇ ਬਾਪੂ ਤੋਂ, ਮੇਰੇ ਬਾਪੂ ਤੋਂ ਉਮੀਦ ਇਹ ਹੈ ਮੈਨੂੰ ਜ਼ਮੀਨ ਦੇ ਕੇ ਜਾਊਗਾ, ਮੈਂ ਉਹਦੀ ਸੇਵਾ ਕਰੂੰਗਾ। ਐਂ ਤੇਰੇ ਤੋਂ ਉਮੀਦ ਹੈ, ਤੂੰ ਮੈਨੂੰ ਬੱਚਾ ਦੇਂਗੀ, ਤੂੰ ਮੇਰੀ ਸਾਰੀ ਉਮਰ ਸੇਵਾ ਕਰੇਂਗੀ, ਫੇਰ ਹੀ ਸੇਵਾ ਕਰੇਂਗੀ। ਜੇ ਤੂੰ ਮੈਨੂੰ ਬੱਚਾ ਦੇਂਗੀ ਫੇਰ ਹੀ ਉਹਦੀ ਅੱਗੇ ਮੰਨ ਲਓ ਜਿਹੜੀ ਜ਼ਮੀਨ ਮੈਨੂੰ ਮੇਰਾ ਬਾਪੂ ਦਊਗਾ, ਉਹ ਜ਼ਮੀਨ ਤੇਰੇ ਬੱਚੇ ਨੂੰ ਦਊਗਾ, ਫੇਰ ਹੀ ਆਪਾਂ ਦੋਨੇ ਐਸ਼ ਕਰਾਂਗੇ। ਤੂੰ ਗੱਲ ਨੂੰ ਸਮਝਦੀ ਹੁੰਦੀ ਹੈ। ਤੂੰ ਯਾਰ ਮੇਰੇ ਪਿਆਰ ਤੇ ਸ਼ੱਕ ਨਾ ਕਰ। ਪਿਆਰ ਮੈਂ ਉਹਨੂੰ ਵੀ ਬਥੇਰਾ ਕਰਦਾ, ਪਿਆਰ ਤੈਨੂੰ ਵੀ ਬਥੇਰਾ ਕਰਦਾ।
ਸੱਚੀ?
ਲੱਗਦਾ ਸੱਚੀ, ਉਹ ਸੱਚੀ ਆ। ਹੋਰ ਬਿਨ ਪਿਆਰ ਤੋਂ ਜਵਾਕ ਹੋਈ ਜਾਂਦਾ?
ਇਹ ਕਿਹੋ ਜਿਹੀਆਂ ਗੱਲਾਂ ਕਰਦੀ ਐ? ਉਹ ਮੈਂ ਉਹੋ ਜਿਹਾ ਬੰਦਾ ਨਹੀਂ ਆ ਬਈ ਦੋ।
ਹੁਣ ਹੱਲ ਕੀ ਆ? ਹੁਣ ਤੂੰ ਆਪਦਾ ਧਰਤੀ ਦਾ ਮੂੰਹ ਸੁੰਘਿਆ ਵੀ ਉਹ ਕੀ ਚਾਹੁੰਦੀ ਹੈ, ਕੀ ਨਹੀਂ ਚਾਹੁੰਦੀ, ਕੀ ਕਰੂਗੀ, ਮੈਨੂੰ ਰੱਖੂਗੀ, ਨਹੀਂ ਰੱਖੂਗੀ, ਕਿਵੇਂ ਆ?
ਮੈਂ ਸਮਝਾਉਣਾ ਜਾ ਕੇ ਉਹਨੂੰ ਵੀ ਗੱਲ ਨੂੰ ਸਮਝੀਦਾ ਹੁੰਦਾ। ਹੁਣ ਆਪਾਂ ਦਾ ਬੱਚਾ ਹੋ ਰਿਹਾ, ਮੈਂ ਐਂ ਸਕੀਮ ਲਾਊਂਗਾ, ਮੈਂ ਜਾਣ ਕੇ ਕਹੂੰ, ਇੱਕ ਵਾਰੀ ਆਪਾਂ ਬੱਚਾ ਲੈ ਲੈਂਦੇ ਹਾਂ ਤੇ ਇੱਕ ਵਾਰੀ ਸਾਲ ਤੂੰ ਇੱਥੇ ਰਹਿ।
ਹਾਂ।
ਠੀਕ ਹੈ, ਉਹਨੂੰ ਜਾਣ ਕੇ ਮਾਰੂ ਬਹਾਨਾ ਵੀ ਬੱਚਾ ਆਪਾਂ ਰੱਖ ਲਾਂਗੇ, ਤੈਨੂੰ ਤਾਂ ਘਰੋਂ ਬਾਹਰ ਕਰ ਦਾਂਗੇ।
ਹਾਂ। ਅੱਛਾ।
ਮੈਂ ਜਾਣ ਕੇ ਕਹੂੰਗਾ, ਸੱਚੀ ਮੁੱਚੀ ਥੋੜੀ ਕਹੂੰਗਾ ਯਾਰ।
ਮੰਨ
ਉਹ ਦੂਆ ਸਾਲ ਹੋ ਗਿਆ, ਤੁਹਾਡਾ ਮੋਹ ਪ੍ਰੇਮ ਪੈ ਜਾਊਗਾ, ਉਹ ਦੂਆ ਕਿਹਨੇ ਕੱਢਣਾ?
ਮੈਂ ਪ੍ਰੇਮ ਉਹਦੇ ਨਾਲ ਤਾਂ ਜਮਾ ਵੀ ਨਾ।
ਉਹ ਗੱਲ ਸਮਝਦੀ ਹੁੰਦੀ ਆ, ਤੂੰ ਨਹੀਂ ਕਰੇਂਗੀ, ਉਹ ਤੇ ਕਰਨ ਲੱਗ ਗਈ, ਜਦੋਂ ਉਹ ਕਰਨ ਲੱਗ ਗਈ ਤੈਨੂੰ ਆਪੇ ਹੀ ਪਿਘਲ ਜਾਏਗੀ।
ਮੈਨੂੰ ਉਹ ਕਿਉਂ ਕਰੂਗੀ ਬਈ?
ਕਿਉਂਕਿ ਬੱਚਾ ਲੈਣਾ ਉਹਦਾ ਉਹਦਾ ਹੀ ਪੁੱਤ ਹੀ ਲੱਗੂਗਾ, ਉਹ ਵੀ ਮਾਂ ਹੀ ਆ, ਇੱਕ ਤਰ੍ਹਾਂ ਦੀ ਮਾਂ ਹੀ ਆ ਯਾਰ ਉਹ ਵੀ।
ਹਾਂ, ਮੈਂ ਨਹੀਂ।
ਕਿਉਂ ਯਾਰ ਐਂ ਕਰਦੀ ਆਂ? ਇੱਕ ਪੁੱਤ ਉਹਨੂੰ ਦੇ ਦਾਂਗੇ, ਇੱਕ ਤੂੰ ਰੱਖ ਲਈ, ਦੋ ਹੈ, ਨਾਲੇ ਉਹ ਖੁਸ਼ ਹੋ ਜੂ, ਨਾਲੇ ਮੈਂ ਖੁਸ਼ ਹੋ ਜੂ।
ਮੈਂ ਆਪਦੇ ਜਵਾਕ ਕਦੇ ਨਹੀਂ ਦਿੰਦੀ ਹੈਗੀ ਕਿਸੇ ਨੂੰ ਵੀ, ਆਪਦੇ ਕੋਲੇ ਰੱਖੂੰਗੀ।
ਓਏ ਆਪਦੇ ਕੋਲ ਹੀ ਰਹਿਣਗੇ ਇੱਥੇ, ਉਹ ਕਿਹੜਾ ਪਰ ਲੈ ਕੇ ਜਲੰਧਰ ਜਾਊਗੀ, ਇੱਥੇ ਹੀ ਘਰੇ ਰਹੂਗੀ, ਇੱਥੇ ਹੀ ਸਾਰਾ ਕੋਈ ਪਾਲਣ ਪੋਸ਼ਣ ਤੁਸੀਂ ਦੋਨੇ ਕਰੀ ਜਾਇਓ। ਗੱਲ ਨੂੰ ਸਮਝੀਦਾ ਹੁੰਦਾ ਯਾਰ।
ਚਲ ਠੀਕ ਆ, ਜਿਵੇਂ ਤੂੰ ਚਾਹੁੰਦਾ।
ਹੋਰ ਯਾਰ ਐਂ ਦੇਖ ਕੀ ਨਾ ਉਹਦਾ ਮਨ ਦੁਖੀ ਹੋਵੇ, ਮੈਂ ਉਹਨੂੰ ਵੀ ਨੀ ਘਰੋਂ ਬਾਹਰ ਕੱਢ ਸਕਦਾ, ਤੈਨੂੰ ਵੀ ਨਹੀਂ ਕੱਢ ਸਕਦਾ, ਕਿ ਤੂੰ ਵੀ ਪਿਆਰ ਆ, ਉਹ ਵੀ ਪਿਆਰ ਆ। ਉਹ ਕਿਹੜਾ ਬੇਗਾਨੀ ਹੈ ਵੀ ਆਪਣੀ ਹੈ ਯਾਰ। ਜਰਾ ਇੰਨਾ ਟਾਈਮ ਹੋ ਗਿਆ ਮੇਰੇ ਕਰਕੇ ਇੱਥੇ ਰਹਿੰਦੀ ਹੈ।
ਪਰ ਤੂੰ ਪਹਿਲਾਂ ਦੇਖਣਾ ਸੀ ਨਾ, ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ।
ਤੇਰੀ ਕਾਹਦੀ ਜ਼ਿੰਦਗੀ?
ਸ਼ਾਇਦ ਮੈਂ ਕੁਵਾਰੇ ਨਾਲ ਲਾਈ ਹੁੰਦੀ ਨਾ, ਉਹਨੂੰ ਆਪਦੇ ਘਰੇ ਲੈ ਜਾਂਦਾ, ਰਾਣੀ ਬਣਾ ਕੇ ਰੱਖਦਾ।
ਆਹ ਰਾਣੀ ਬਣਾ ਕੇ ਰੱਖਦਾ, ਪਰ ਗੱਲ ਨੂੰ ਸਮਝੀਦਾ ਹੁੰਦਾ, ਕੁਵਾਰਾ ਬੰਦਾ ਹੋਰ ਟਾਈਪ ਦਾ ਹੁੰਦਾ, ਵਿਆਹਿਆ ਵਰ ਬੰਦਾ ਸੋਚਦਾ ਹੁੰਦਾ। ਮੈਂ ਸਾਰੇ ਵਾਸਤੇ ਸੋਚਦਾ, ਤੇਰੇ ਬਾਰੇ ਵੀ ਸੋਚਦਾ, ਉਹਦੇ ਬਾਰੇ ਵੀ ਸੋਚਦਾ, ਬਾਪੂ ਬਾਰੇ ਵੀ ਸੋਚਦਾ, ਮੈਂ ਸਾਰਿਆਂ ਲਈ ਸੋਚਦਾ। ਕਿਹੜਾ ਕੁਵਾਰਾ ਹੁੰਦਾ, ਛੋਰ ਮੱਤ ਹੁੰਦੀ ਹੈ।
ਹੂੰ।
ਬੰਦਾ ਨਸ਼ੇ ਪੱਤੇ ਅੱਜ ਕੱਲ੍ਹ ਬਾਹਲੇ ਕਰਦੇ ਆ।
ਬਸ ਰਹਿਣ ਦੇ, ਮੈਂ ਇੰਨੀ ਪਾਗਲ ਨਹੀਂ ਹੈਗੀ ਜਿਹੜਾ ਮੈਂ ਨਸ਼ੇ ਪੱਤੇ ਵਾਲੇ ਨਾਲ ਕਰੂੰਗੀ।
ਤੂੰ ਗੱਲ ਨੂੰ ਸਮਝ ਨਹੀਂ ਰਹੀ ਯਾਰ, ਤੈਨੂੰ ਹੌਲੀ ਹੌਲੀ ਨਾ ਪਤਾ ਲੱਗ ਜਾਊਗਾ ਵੀ ਮੈਂ ਸਹੀ ਹਾਂ ਕਿ ਗਲਤ ਹਾਂ। ਜਦੋਂ ਬੰਦੇ ਤੇ ਮੁਸੀਬਤ ਪੈ ਜਾਂਦੀ ਨਾ, ਉਦੋਂ ਬੰਦੇ ਨੂੰ ਕੁਝ ਨਹੀਂ ਦਿਸਦਾ। ਹੁਣ ਤੈਨੂੰ ਐਂ ਲੱਗੀ ਜਾਂਦਾ ਮੈਂ ਹੀ ਮਾੜਾ, ਮੈਂ ਹੀ ਮਾੜਾ। ਕੋਈ ਨਾ, ਹੋਰ ਟਾਈਮ ਆਉਣ ਤੇ ਕੋਈ ਗੱਲ, ਤੂੰ ਫਿਕਰ ਨਾ ਕਰ, ਮੈਂ ਉਹਦੇ ਨਾਲ ਗੱਲ ਕਰਦਾ, ਸਮਝਾਉਣਾ, ਨਾਲੇ ਪਤਾ ਕਰਦਾ ਕਿਹਨੇ ਦੱਸਿਆ, ਫੇਰ ਦੇਖਦਾ ਮੈਂ।
ਹੋਰ ਕੀ, ਤੂੰ ਹੀ ਮਾੜਾ ਗਾ।
ਚੰਗਾ, ਤੂੰ ਘਬਰਾਈ ਨਾ। ਜੇ ਬਾਪੂ ਨੂੰ ਵੀ ਕਹਿ ਨਾ ਬੇਦਖਲ ਕਰਦਾ, ਕੋਈ ਗੱਲ ਨੀ, ਆਪਾਂ ਦੋਨੇ ਵਗ ਚੱਲਾਂਗੇ। ਠੀਕ ਹੈ, ਕਿਰਾਏ ਤੇ ਰਹਿ ਪਾਂਗੇ।
ਸੋਹਣੀਆ।
ਲਾ ਬੈਠੀ ਨਾ, ਗੱਲ ਸੁਣ, ਆਉਣ ਸਾਰ ਤੂੰ ਬਾਪੂ ਨੂੰ ਦੱਸਤਾ, ਤੇ ਬਾਪੂ ਨੂੰ ਦੱਸਣ ਦੀ ਕੀ ਲੋੜ ਸੀ?
ਅੱਛਾ, ਕਿਉਂ ਮੈਂ ਬਾਪੂ ਨੂੰ ਦੱਸਾਂ ਨਾ? ਤੂੰ ਉੱਤੇ ਜਨਾਨੀ ਰੱਖੀ ਬੈਠਾ ਹੈ ਤੇ ਮੈਂ ਬਾਪੂ ਨੂੰ ਦੱਸਾਂ ਵੀ ਨਾ?
ਉਹ ਤੇਰੇ ਕਰਕੇ ਕੀਤਾ ਸਾਰਾ ਕੁਝ ਮੈਂ।
ਨਾ ਮੇਰਾ ਇਹਦੇ ਚ ਕੀ ਭਲਾ, ਮੈਨੂੰ ਦੱਸੀ? ਜਨਾਨੀ ਤੂੰ ਲਿਆਤੀ ਮੇਰੇ ਕਰਕੇ। ਜੇ ਮੇਰਾ ਤੈਨੂੰ ਇੰਨਾ ਸੀ ਨਾ, ਮੇਰੀ ਹਿੱਕ ਤੇ ਸੌਕਣ ਨਾ ਲਿਆ ਕੇ ਰੱਖਦਾ।
ਉਹ ਗੱਲ ਨੂੰ ਸਮਝੀਦਾ ਹੁੰਦਾ ਬਈ ਤੇਰੇ ਬੱਚਾ ਨਹੀਂ ਹੋ ਰਿਹਾ ਸੀ, ਮੈਂ ਇਸ ਕਰਕੇ ਉਹਦੇ ਨਾਲ ਇੱਕ ਵਿਆਹ ਕਰਾਇਆ, ਠੀਕ ਹੈ, ਹੁਣ ਬੱਚਾ ਹੋਣ ਵਾਲਾ, ਠੀਕ, ਗੱਲ ਸੁਣ, ਹੁਣ ਬੱਚਾ ਆਪਾਂ ਲੈ ਲਾਂਗੇ, ਉਹ ਤੋਂ ਬਾਅਦ ਸਾਲ ਤਾਂ ਉਹਦਾ ਵਿਆਹ ਕਰ ਦਾਂਗੇ ਅੱਗੇ।
ਸੱਚੀ ਮੰਨ ਜੂਗੀ ਉਹ ਵਿਆਹ ਨੂੰ?
ਚੱਲ ਇੱਕ ਵਾਰੀ ਬੱਚਾ ਤਾਂ ਲਈਏ, ਉਦੋਂ ਬਾਅਦ ਦੇਖਦੇ ਆਂ ਗੱਲਬਾਤ ਅੱਗੇ ਤੈਨੂੰ।
ਅੱਛਾ, ਜਦੋਂ ਅਗਲੀ ਦਾ ਇੱਕ ਵਾਰ ਬੱਚਾ ਹੋ ਗਿਆ ਨਾ, ਫੇਰ ਨਹੀਂ ਅਗਲੀ ਜਾਂਦੀ, ਪੈਰ ਲੱਗ ਜਾਣਗੇ। ਮੇਰੀ ਸੁਣ ਲੈ ਗੱਲ, ਜਾਂ ਤਾਂ ਤੂੰ ਉਹਨੂੰ ਰੱਖ ਲੈ ਜਾਂ ਫਿਰ ਮੈਨੂੰ ਰੱਖ ਲੈ। ਹੁਣ ਦੋਨੇ ਜਣੀਆਂ ਤਾਂ ਨਹੀਂ ਅਸੀਂ ਇਸ ਘਰ 'ਚ ਰਹਿ ਸਕਦੀਆਂ।
ਉਹ ਯਾਰ ਸਾਰਾ ਕੁਝ ਹੋ ਜਾਂਦਾ ਹੁੰਦਾ।
ਨਾ ਫਿਰ ਮੈਂ ਵੀ ਹੋਰ ਵਿਆਹ ਕਰਾ ਲੈਂਦੀ ਆ, ਮੈਂ ਬੰਦਾ ਰੱਖ ਲੈਂਦੀ ਆ ਜੇ ਹੋ ਜਾਂਦਾ ਹੁੰਦਾਗਾ।
ਫਿਰ ਬੰਦੇ ਨਾਲ ਇੱਥੇ ਥੋੜੀ ਰਹੇਂਗੀ ਤੂੰ, ਫਿਰ ਉਹ ਆਪਦੇ ਘਰੇ ਲੈ ਕੇ ਜਾਊ ਤੈਨੂੰ।
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ 100 ਦੀ ਇੱਕ ਸੁਣਾਤੀ, ਹੁਣ ਤੱਕ ਜਿਹੜਾ ਕੁਝ ਤੁਸੀਂ ਕਰਨਾ ਸੀ ਕਰ ਲਿਆ। ਮੈਂ ਨਹੀਂ ਉਹਨੂੰ ਰਹਿਣ ਦੇਣਾ ਆਪਦੇ ਘਰੇ, ਜੋਰ ਜਿੱਥੇ ਮਰਜ਼ੀ ਰੱਖ ਲਓ, ਕਿਤੇ ਕਿਰਾਏ ਤੇ ਲੈ ਕੇ ਘਰ ਕਿਰਾਏ ਤੇ ਰੱਖ ਲਓ। ਨਾਲੇ ਗੱਲ ਰਹੀ ਬੱਚੇ ਦੀ, ਬੱਚਾ ਗੋਦ ਲੈ ਲੈਣੇ ਆ, ਇਹਦਾ ਇੱਕੋ ਹੀ ਹੱਲ ਥੋੜੋ ਆ ਵੀ ਹਾਂ ਤੂੰ ਦੂਸਰੀ ਜਨਾਨੀ ਲੈ ਆਵੇਂ। ਮੈਂ ਮੇਰੀ ਭੈਣ ਨੂੰ ਕਹਿ ਦਿੰਦੀ ਆ, ਉਹ ਦੇ ਦੂਗੀ ਬੱਚਾ ਕਰਕੇ।
ਉਹ ਯਾਰ ਮੇਰਾ ਖੂਨ ਤੇ ਨਹੀਂ ਹੋਣਾ, ਗੱਲ ਤਾਂ ਮੇਰੇ ਸਾਡੇ ਖੂਨ ਦੀ ਹੈ ਯਾਰ, ਮੇਰੇ ਬਾਪੂ ਦਾ ਖੂਨ ਮੇਰੇ ਇੱਧਰ ਅੱਗੇ ਅੱਗੇ ਹੈ। ਅਸੀਂ ਬਗਾਨਾ ਖੂਨ ਆ ਕੇ ਆਪਦੀ ਪੀੜ੍ਹੀ ਬਦਲ ਲਈ ਕਿਉਂ? ਅਸੀਂ ਬਗਾਨੇ ਖੂਨ ਕਿਉਂ ਉਹ ਕਰੀਏ? ਜੇ ਮੇਰੇ 'ਚ ਕੋਈ ਕਮੀ ਹੋਵੇ ਫਿਰ ਤਾਂ ਹੋਵੇ ਯਾਰ।
ਫਿਰ ਬਗਾਨਾ ਖੂਨ ਜੇ ਉਹ ਤੇਰੇ ਲਈ ਬਗਾਨਾ ਹੈ, ਮੇਰੇ ਲਈ ਇਹ ਵੀ ਬਗਾਨਾ ਹੈ, ਇਹ ਕਿਹੜਾ ਮੇਰਾ ਆਪਦਾ ਹੋ ਜੂ? ਨਾਲੇ ਆਪਦੀ ਕੁੱਖ ਚੋਂ ਜੰਮਿਆ ਹੀ ਆਪਦਾ ਹੁੰਦਾ ਹੈਗਾ।
ਉਹ ਕੋਈ ਗੱਲ ਨੀ, ਤੂੰ ਹੌਸਲਾ ਰੱਖ, ਤੇਰੇ ਇੰਨੇ ਪੈਸੇ ਲਈ ਨਾ ਹੋਰ ਲਾ ਦੂੰਗਾ, ਡਾਕਟਰ ਦੇਖ ਲੂੰਗਾ, ਤੇਰੀ ਕੁੱਖ ਤੋਂ ਵੀ ਬੱਚਾ ਲਊਂਗਾ ਮੈਂ ਯਾਰ। ਇੱਕ ਵਾਰੀ ਸਾਡੀ ਨੀਂਹ ਰੱਖੀ ਗਈ ਯਾਰ, ਸਾਡੇ ਪਰਿਵਾਰ ਦੇ ਤੂੰ ਗੱਲ ਨੂੰ ਸਮਝੀਦਾ ਹੁੰਦਾ ਯਾਰ।
ਮੈਂ ਤਾਂ ਬਹੁਤ ਸਮਝ ਲਿਆ, ਪਰ ਤੁਸੀਂ ਇਹ ਨਹੀਂ ਸਮਝਦੇ। ਮੈਨੂੰ ਤਾਂ ਇਹ ਸੀ ਵੀ ਚੱਲ ਕੱਲਾ ਬਾਹਰ ਜਾਂਦੇ ਹੋ, ਜਾ ਕੇ ਮੁੜ ਆਉਣੇ ਹੋ ਮੂੰਹ ਮਾਰ ਕੇ, ਮੈਨੂੰ ਕੀ ਆ। ਪਰ ਮੈਨੂੰ ਕੀ ਪਤਾ ਸੀ ਵੀ ਤੁਸੀਂ ਉਹਨੂੰ ਐ ਘਰੇ ਲਿਆ ਕੇ ਬਿਠਾ ਦੋਗੇ। ਨਾ ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਵੀ ਤੁਸੀਂ ਉਹਨੂੰ ਘਰੇ ਲੈ ਆਉਂਗੇ, ਸਾਨੂੰ ਪਤਾ ਹੀ ਨਹੀਂ ਲੱਗੂ। ਹੈ ਚਵਾਰੇ 'ਚ ਕਿੰਨੇ ਕੁ ਦਿਨ ਲੁਕੋ ਕੇ ਰੱਖ ਲਓਗੇ ਤੁਸੀਂ ਉਹਨੂੰ?
ਉਹ ਸਾਰੀ ਗਲਤੀ ਤੇਰੀ ਆ, ਮੈਂ ਸਾਰਾ ਐਡਜਸਟਮੈਂਟ ਕੀਤਾ ਪਿਆ ਸੀ ਉੱਥੇ ਅੱਡੋ ਅੱਡ, ਤੂੰ ਕਰੀ ਉੱਥੇ ਜਾਣਾ ਉੱਥੇ ਜਾਣਾ, ਲੋਕਾਂ ਨੇ ਲਾ ਲਾ ਉਂਗਲਾਂ ਇੱਥੇ ਸਾਰਾ ਕੁਝ ਕੰਮ ਕਰਵਾਇਆ।
ਆਹੋ, ਐਡਜਸਟਮੈਂਟ ਕੀਤਾ ਪਿਆ ਸੀ ਨਾ। ਮੇਰੀ ਗਲਤੀ ਨੂੰ ਮੈਂ ਤੈਨੂੰ ਆਖਿਆ ਸੀ ਵੀ ਬਾਹਰ ਜਨਾਨੀ ਰੱਖ ਲੈ, ਮੇਰੀ ਗਲਤੀ ਆ, ਉਲਟਾ ਚੋਰ ਕੋਤਵਾਲ ਨੂੰ ਡਾਂਟੇ।
ਉਹ ਗੱਲ ਨੂੰ ਸਮਝੀਦਾ ਹੁੰਦਾ ਹੈ, ਕਿਉਂ ਘਰੇ ਕਲੇਸ਼ ਪਾਉਣੀ ਹੈ? ਇੰਨੇ ਰਹਿੰਦੇ ਸਾਰੇ ਨੂੰ ਚਾਰ ਏਡੇ ਏਡੇ, ਪਹਿਲਾਂ ਦੋ ਦੋ ਰਹਿੰਦੀਆਂ ਹੁੰਦੀਆਂ, ਤਿੰਨ ਤਿੰਨ ਰੱਖੀ ਬੈਠੇ ਸੀ, ਉਹ ਐਡਜਸਟਮੈਂਟ ਹੋਈ ਜਾਂਦਾ ਯਾਰ, ਆਪਾਂ ਦਾ ਹੋ ਜਾਊਗਾ ਫੇਰ ਕੀ ਹੁੰਦਾ, ਐਡਜਸਟਮੈਂਟ ਕਰਨੀ ਪੈਂਦੀ ਆ, ਕੁਛ ਨਹੀਂ ਹੁੰਦਾ। ਜਿਹੜੀ ਹੁਣ ਮੈਥੋਂ ਗਲਤੀ ਹੋ ਗਈ ਹੈ, ਹੈਂ, ਉਹਨੂੰ ਮਾਫ ਕਰ। ਹੁਣ ਤੁਸੀਂ ਦੋਨੇ ਰਹੋ, ਵਧੀਆ ਰਹੋ, ਉਹ ਵੀ ਪਿਆਰ ਤੈਨੂੰ ਕਰੂਗੀ। ਐ ਕਰ ਕਿ ਜਿਹੜਾ ਉਹ ਬੱਚਾ ਹੋਊਗਾ ਤੇਰੀ ਗੋਦ ਪਾ ਦੂੰਗਾ ਪਹਿਲਾਂ, ਬਸ ਠੀਕ ਆ, ਉਹ ਕੁਛ ਵੀ ਨਹੀਂ ਲੈਣਾ ਦੇਣਾ। ਗੱਲ ਨੂੰ ਸਮਝੀਦਾ ਹੁੰਦਾ।
ਮੇਰੇ ਤਾਂ ਕੁਝ ਵੀ ਸਮਝ 'ਚ ਨਹੀਂ ਆਉਂਦਾ। ਮੈਂ ਤਾਂ ਆਪਦੀਆਂ ਭੈਣਾਂ ਨੂੰ ਬੁਲਾਉਣੀ ਆ, ਜਿਵੇਂ ਉਹ ਕਹਿਣਗੀਆਂ ਉਵੇਂ ਕਰ ਲੂੰਗੀ।
ਯਾਰ, ਰਿਸ਼ਤੇਦਾਰ ਨੂੰ ਕਿਉਂ ਬੁਲਾਉਣੀ ਹੈ ਯਾਰ? ਕਿਉਂ ਬੇਇੱਜ਼ਤੀ ਕਰਾਉਣੀ ਹੈ ਤੂੰ ਮੇਰੀ?
ਬੇਇੱਜ਼ਤੀ ਤਾਂ ਹੋਊਗੀ ਏ। ਚਾਰ ਦਿਨਾਂ ਨੂੰ ਕਿਹੜਾ ਮੇਰੀਆਂ ਭੈਣਾਂ ਨੇ ਨਹੀਂ ਇੱਥੇ ਆਉਣਾ? ਜਦੋਂ ਉਹ ਆਉਣਗੀਆਂ, ਫੇਰ ਤੇਰੇ ਸੰਧਾਰੇ ਨੂੰ ਇੱਥੇ ਤੁਰਿਆ ਫਿਰਦਾ ਦੇਖਣਗੀਆਂ, ਫੇਰ ਉਹਨਾਂ ਨੂੰ ਪਤਾ ਨਹੀਂ ਲੱਗੂ?
ਉਹ ਯਾਰ, ਕਹਿਦਾ ਦੇਖੀ ਜਾਊ ਯਾਰ, ਉਹਦੀ ਗੱਲ ਹੋਰ ਆ। ਜਦੋਂ ਆਪਦੇ ਮੂੰਹੋਂ ਦੱਸੇਂਗੀ ਫਿਰ ਤੇ ਯਾਰ ਬੇਇੱਜ਼ਤੀ ਹੋਊਗੀ ਮੇਰੀ। ਤੂੰ ਤਾਂ ਬੇਇੱਜ਼ਤੀ ਕਰਾਉਣ ਨੂੰ ਫਿਰਦੀ ਹੈ ਮੇਰੀ। ਪਹਿਲਾਂ ਲੋਕਾਂ ਨੇ ਕਰਤੀ, ਉਂਗਲਾਂ ਲਾ ਲਾ ਕੇ ਤੇਰੇ ਨਾਲ ਆਹ ਸਾਰਾ ਕੰਮ ਕਰਾਇਆ।
ਆਹੋ, ਹੁਣ ਤਾਂ ਟੌਰੇ ਵੱਜੇ ਹੋਏ ਆ। ਨਾਲੇ ਮੇਰੀ ਗੱਲ ਸੁਣ, ਕੱਲ ਨੂੰ 19 21 ਹੋ ਗਈ, ਮੇਰੀਆਂ ਭੈਣਾਂ ਤਾਂ ਮੇਰੇ ਨਾਲ ਖੜਨਗੀਆਂ। ਜੇ ਮੈਂ ਉਹਨਾਂ ਨੂੰ ਕੁਝ ਦੱਸੂਗੀ ਨਹੀਂ, ਅਗਲੀਆਂ ਕਹਿਣਗੀਆਂ ਸਾਨੂੰ ਕਿਹੜਾ ਦੱਸਿਆ ਸੀ, ਆਪ ਮਹਾਰੇ ਕੀਤਾ ਸਭ ਕੁਝ, ਹੁਣ ਝੱਲ ਆ।
ਉਹ ਯਾਰ, ਗੱਲ ਨੂੰ ਸਮਝ ਨਹੀਂ ਰਹੀ ਯਾਰ ਤੂੰ। ਗੁੱਸਾ ਤੇ ਦਿਮਾਗ 'ਚ ਗੁੱਸਾ ਪੈ ਗਿਆ ਬਸ, ਉਹ ਕਿਉਂ ਆ ਗਈ?
ਗੁੱਸਾ ਤਾਂ ਹੋਊਗਾ ਹੀ। ਤੂੰ ਇੱਕ ਵਾਰ ਮੇਰੀ ਜਗ੍ਹਾ ਤੇ ਖੜ ਕੇ ਦੇਖ। ਜੇ ਮੈਂ ਕਿਸੇ ਨਾਲ ਹੋਰ ਗੱਲਬਾਤ ਕਰਾਂ, ਤੁਸੀਂ ਜਰ ਲਓਗੇ? ਫਿਰ ਮੈਂ ਕਿਵੇਂ ਜਰ ਲਾਂ? ਨਾਲੇ ਮੇਰੇ 'ਚ ਕਿਹੜੀ ਘਾਟ ਸੀ? ਤੁਹਾਡਾ ਘਰ ਸੰਭਾਲ ਕੇ ਰੱਖਿਆ, ਆਪ ਰੋਟੀ ਬਾਅਦ 'ਚ, ਪਹਿਲਾਂ ਪਾਪੇ ਜੀ ਨੂੰ ਰੋਟੀ, ਹਰ ਕੰਮ ਹਨਾ ਮੂਹਰੇ ਹੋ ਹੋ ਕੇ ਕਦੇ ਤੁਹਾਨੂੰ ਕਿਸੇ ਸ਼ਿਕਾਇਤ ਦਾ ਮੌਕਾ ਦਿੱਤਾ ਹੈ? ਫੇਰ ਵੀ ਤੁਸੀਂ ਨੇ ਆ ਕਿੱਡਾ ਵੱਡਾ ਕਦਮ ਚੱਕ ਲਿਆ।
ਉਹ ਤੇਰੇ ਕਰਕੇ ਕੀਤਾ ਯਾਰ। ਮੈਂ ਤੈਨੂੰ ਤਲਾਕ ਨਹੀਂ ਦੇਣਾ ਪਊ, ਨਹੀਂ ਮੁੜ ਕੇ ਕਲੇਸ਼ ਰਹਿ ਕਰ ਸਾਰੀ ਉਮਰ ਹੈਂ, ਮੁੜ ਕੇ ਔਖਾ ਹੋ ਜਾਂਦਾ ਸਾਰੀ ਉਮਰ। ਮੁੜ ਕੇ ਅਗਲਾ ਕੋਈ ਬੱਚਾ ਹੋਏ ਨੀ, ਇਹਦੇ ਵਿੱਚ ਵੀ ਕਮੀ ਹੋਊ, ਦੋਨਾਂ 'ਚ ਕਮੀ ਹੋਊਗੀ। ਤੂੰ ਗੱਲ ਨੂੰ ਸਮਝੀਦਾ ਹੁੰਦਾ। ਮੈਂ ਤੇਰਾ ਇਲਾਜ ਵੀ ਕਰਾਈ ਜਾਂਦਾ। ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ। ਉਹ ਕਿਹੜਾ ਮੈਂ ਜਦ ਮੇਨ ਗੱਲ ਤੇ ਹੁੰਦਾ, ਜੋ ਲਿਖੀਆਂ ਹੁੰਦੀਆਂ ਨਾ ਕਿਸਮਤ ਦੀਆਂ, ਬੰਦਾ ਉਹੀ ਖਾਂਦਾ। ਮੈਨੂੰ ਕੀ ਪਤਾ ਉਹਦੇ ਨਾਲ ਮੇਰੀ ਕੋਈ ਗੱਲਬਾਤ ਹੋ ਜੂ, ਪਿਆਰ ਹੋ ਜੂਗਾ। ਮੈਨੂੰ ਕੀ ਪਤਾ ਆਹ ਇੱਥੇ ਤੱਕ ਪਹੁੰਚ ਜੂ, ਪਤਾ ਹੀ ਨਹੀਂ ਲੱਗਿਆ।
ਚੱਲ ਠੀਕ ਹੈ, ਮੈਂ ਉਹਦੇ ਨਾਲ ਗੱਲ ਕਰਕੇ ਦੇਖਦੀ ਆ। ਜੇ ਅਗਲੀ ਮੰਨ ਗਈ ਵੀ ਹਾਂ ਮੈਂ ਸਾਲ ਭਰ ਬੱਚਾ ਜਨਮ ਦੇ ਕੇ ਵਗ ਜੂੰਗੀ, ਮੈਂ ਆਪ ਆਪਦੇ ਹੱਥੀਂ ਉਹਦਾ ਰਿਸ਼ਤਾ ਕਰ ਦੂੰ ਕਿਸੇ ਚੰਗੇ ਥਾਵੇਂ।
ਉਹ ਯਾਰ, ਐ ਥੋੜੀ ਮੰਨੂਗੀ ਯਾਰ, ਤੂੰ ਕਮਾਲ ਕਰੀ ਜਾਂਦੀ ਐ। 100 ਝੂਠ ਮਾਰਨਾ ਪੈਂਦਾ, 100 ਕੱਪ ਕਰਨੇ ਪੈਣਗੇ, ਫੇਰ ਮੰਨੂ ਅਗਲੀ। ਐ ਥੋੜੀ ਅਗਲਾ ਕਹੂ ਮੈਂ ਅੱਗੇ ਬੱਚਾ ਦੇ ਦੂੰ। ਐ ਕੌਣ ਦਿੰਦੀ ਹੁੰਦੀ ਬੱਚਾ? ਤੂੰ ਦੇ ਦੇਂਗੀ ਬੱਚਾ? ਕਮਾਲ, ਇੱਕ ਤਾਂ ਕਹੂ ਮੇਰਾ ਬੱਚਾ ਲਈ ਜਾਂਦਾ, ਇਹ ਦੂਜਾ ਮੈਨੂੰ ਘਰੋਂ ਬਾਹਰ ਕੱਢੀ ਜਾਂਦਾ। ਕਮਾਲ।
ਮੇਰੀ ਗੱਲ ਸੁਣੋ, ਫਿਰ ਮੈਂ ਇੱਕ ਵਾਰ ਨਾ ਆਪਦੀਆਂ ਭੈਣਾਂ ਨਾਲ ਗੱਲ ਕਰ ਲਾਂ, ਫਿਰ ਮੈਂ ਸੋਚ ਕੇ ਦੱਸੂ ਵੀ ਕੀ ਕਰਨਾ ਹੈਗਾ।
ਤੂੰ ਨਾ ਮੰਨੀ ਮੇਰੇ ਸਾਲਿਆਂ ਦੀ ਏ। ਸਾਰੀ ਉਮਰ ਪੁੱਠ ਪੈ ਰਿਹਾ ਕੰਮ ਕੀਤਾ, ਪੁੱਠਾ ਕੰਮ ਕੀਤਾ, ਪੁੱਠਾ। ਸਾਰੀ ਉਮਰ ਹੋ ਗਈ ਮੇਰੇ ਸਾਲਿਆਂ ਦੀ।
ਫਿਰ ਮੈਂ ਵਗ ਜਾਨੀ ਆ।
ਹਾਂ, ਵਗ ਜਾਨੀ ਆ।
ਉਹਨੂੰ ਰੱਖ ਲੈ ਸਿੱਧੇ ਪੈਰਾਂ ਵਾਲੀ ਨੂੰ। ਆਹੋ, ਮੈਂ ਤਾਂ ਆਪ ਹੀ ਪੁੱਠੇ ਪੈਰਾਂ ਵਾਲੀ ਆਂਗੀ। ਹੁਣ ਤੇਰੇ ਹੋਰ ਪਾਸੇ ਜਿਹੜਾ ਮੂੰਹ ਮਾਰਨ ਲੱਗ ਗਿਆ। ਕਰਦੀ ਆ ਮੈਂ ਕਮਲ ਨੂੰ ਫੋਨ, ਉਸੇ ਨੂੰ ਬੁਲਾਉਣੀ ਆਂਗੀ।
ਲੈ, ਮੰਜਾ ਡਾਹੀ ਬੈਠੀ ਸੀ ਪਹਿਲੀ ਹੈ। ਹੋਰ ਦੱਸ, ਠੀਕ ਹੈ?
ਹਾਂ ਭੈਣੇ।
ਤੇਰਾ ਸਹੁਰਾ ਠੀਕ ਹੈ?
ਹਾਂ ਹਾਂ ਭੈਣੇ, ਹੁਣ ਤਾਂ ਠੀਕ ਹੈਗਾ।
ਚੱਲ ਚੰਗੀ ਗੱਲ। ਤੇ ਜਿਹੜੀ ਮੈਂ ਉਹਦੇ ਗੱਲ ਕਹੀ ਸੀ ਤੈਨੂੰ, ਕੀ ਬਣਿਆ ਫਿਰ ਉਸ ਗੱਲ ਦਾ?
ਗੱਲ ਭੈਣੇ ਜਮਾਂ 16 ਆਨੇ ਸੱਚ ਸੀਗੀ। ਮੈਂ ਤਾਂ ਕਾਮਲੀ ਸੀਗੀ, ਚੁਬਾਰੇ ਤੱਕ ਜਾਂਦੀ ਏ ਨਹੀਂ ਸੀਗੀ।
ਅਗਲੀ ਤਾਂ ਨਾ ਸਾਰੇ ਘਰ-ਬਾਰ ਦੀ ਮਾਲਕਣ ਬਣੀ ਬੈਠੀ ਹੈਗੀ। ਨਾਲੇ ਕਮਲ, ਤੈਨੂੰ ਕੀ ਦੱਸਾਂ, ਉਹਦੇ ਤਾਂ ਨਿਆਣਾ ਹੋਣ ਵਾਲਾ ਹੈਗਾ।
ਹਾਏ ਨੀ, ਮੇਰੀ ਗੱਲ ਸੁਣ ਇੱਕ, ਤੈਨੂੰ ਮੈਂ ਚੰਗੇ ਰਾਹ ਹੀ ਪਾਉਂ। ਜਦੋਂ ਤੈਨੂੰ ਮੈਂ ਛੋਟੀ ਭੈਣ ਬਣਾਇਆ, ਤੈਨੂੰ ਹੁਣ ਜਦੋਂ ਇੱਥੋਂ ਤੱਕ ਸਬੂਤ ਦੇਤਾ, ਅੱਗੇ ਵੀ ਤੈਨੂੰ ਮੈਂ ਦੱਸਦੀ ਆ ਵੀ ਮੇਰੀ ਭੈਣ ਬਣ ਕੇ ਤੂੰ ਇਸ ਘਰ ਚੋਂ ਪੈਰ ਨਾ ਚੱਕੀ, ਉਹਨਾਂ ਨੂੰ ਸ਼ੱਕ ਕੱਢਦੀ। ਤੇ ਰਹੀ ਜੋ ਗੱਲ ਜਵਾਕ ਦੀ ਕਹਿਨੀ ਆ ਤੂੰ, ਤੂੰ ਨਾ ਐਂ ਕਹਿ ਦੇ ਕਿ ਮੈਨੂੰ ਨਹੀਂ ਪਤਾ, ਮੈਨੂੰ ਇੰਨਾ ਟਾਈਮ ਹੋ ਗਿਆ ਆਈ ਨੂੰ, ਮੇਰੇ ਤਾਂ ਹਜੇ ਤੱਕ ਬੱਚਾ ਨਹੀਂ ਹੋਇਆ, ਕੀ ਪਤਾ ਕਿਹਦਾ ਗਾ। ਸੁਆ ਨੀ ਤੇਰੇ, ਤੂੰ ਤਾਂ ਬੋਲਦੀ ਨਹੀਂ ਭੈਣੇ।
ਭੈਣੇ, ਬਥੇਰਾ ਬੋਲਦੀ ਆਂ, ਕੀ ਦੱਸਾਂ। ਹਾਂ, ਚੰਨੀ ਉਹਦੇ ਮਗਰ ਲੱਗਿਆ, ਉਸੇ ਦੀ ਬੋਲੀ ਬੋਲਦਾ। ਮੈਨੂੰ ਕਹਿੰਦਾ, ਮੈਂ ਆਖਿਆ ਸੀ ਵੀ ਜੇ ਤੈਨੂੰ ਜਵਾਕ ਹੀ ਚਾਹੀਦਾ, ਮੇਰੀ ਭੈਣ ਨੂੰ ਕਹਿ ਦਿੰਦੀ ਆ, ਉਹ ਕਰਕੇ ਦੇ ਦੂ, ਨਹੀਂ ਆਪਾਂ ਕਿਸੇ ਦਾ ਗੋਦ ਲੈ ਲਾਂਗੇ।
ਹਾਂ।
ਕਹਿੰਦਾ ਮੈਂ ਬਗਾਨਾ ਜਵਾਕ ਕਿਉਂ ਉਹ ਕਰਾਂ, ਮੇਰਾ ਆਪਦਾ ਖੂਨ ਚਾਹੀਦਾ ਮੈਨੂੰ। ਤੇਰੇ ਤਾਂ ਕੁਛ ਹੋਇਆ ਨਹੀਂ ਸੀਗਾ, ਲੋਕ ਆਪਣੀਆਂ ਗੱਲਾਂ ਬਣਾਉਂਦੇ ਸੀਗੇ। ਫਿਰ ਮੈਂ ਆਖਿਆ ਵੀ ਉਹ ਕਿਹੜਾ ਮੇਰਾ ਆਪਦਾ ਖੂਨ ਹੈ। ਨਾਲੇ ਭੈਣੇ ਕਹਿੰਦਾ ਕੋਈ ਨਾ, ਆਪਾਂ ਇੱਕ ਵਾਰ ਬੱਚੇ ਨੂੰ ਜਨਮ ਲੈ ਲੈਣ ਦੇ, ਉਹਨੂੰ ਕਿਤੇ ਹੋਰ ਵਿਆਹ ਕੇ ਤੋਰ ਦਾਂਗੇ। ਜਦੋਂ ਅਗਲੀ ਦੇ ਬੱਚਾ ਹੋ ਗਿਆ, ਐਡੀ ਕਮਲੀ ਤਾਂ ਮੈਂ ਵੀ ਨਹੀਂ, ਫੇਰ ਅਗਲੀ ਕਿਉਂ ਘਰੋਂ ਜਾਣ ਲੱਗੀ?
ਇਹ ਤਾਂ ਤੈਨੂੰ ਧੋਖਾ ਦਿੰਦਾ ਤੇਰਾ ਚੰਨੀ, ਤੇਰਾ ਚੰਨੀ ਸਾਰੀ ਉਮਰ ਨਹੀਂ ਬਣਦਾ। ਜਦੋਂ ਤੈਨੂੰ ਇੰਨਾ ਤੈਨੂੰ ਪਤਾ ਹੈ ਮੈਨੂੰ ਅੱਜ ਤੱਕ ਹਨੇਰੇ 'ਚ ਰੱਖਦਾ ਰਿਹਾ ਤੇ ਤੈਨੂੰ ਅੱਗੇ ਕੀ ਪਾਰ ਲਾਊਗਾ। ਗੱਲ ਸੁਣ, ਅੱਜ ਕੱਲ ਨਾ ਬੁੜੀਆਂ ਦੀ ਚੱਲਦੀ ਐ। ਤੂੰ ਤਾਂ ਜਦੋਂ ਕੇਰਾਂ ਜਾ ਕੇ ਰਪਟ ਦੇਤੀ ਨਾ ਸਣੇ ਚੰਨੀ ਤੇ ਚੰਨੀ ਦੇ ਨਾਲ ਜਿਹੜੀ ਉਹ ਆਈ ਹੋਈ ਆ, ਉਹ ਵੀ ਜਾਊਗੀ, ਚਿੱਤਰ ਲੱਗੂਗੀ, ਕਿਉਂਕਿ ਪੁਲਿਸ ਵਾਲੇ ਕੋਈ ਕਮਲੇ ਗੁੰਗੇ ਨਹੀਂ ਵੀ ਜਿਹੜੀ ਸ਼ੇਰਾਂ ਨਾਲ ਵਿਆਹ ਕੇ ਘਰੇ ਬੈਠੀ ਨੂੰ ਧੋਖਾ ਦੇਈ ਜਾਂਦਾ ਤੇ ਉਹ ਉਹਨੂੰ ਕੀ ਲਈ ਬੈਠਾ ਹੈ? ਸ਼ਰਮ ਮੰਨੂ ਇਹ ਮਾੜੀ ਮੋਟੀ। ਬਾਕੀ ਸਿਰੇ ਤੈਂ ਕਰੀ ਆਵਦੀ ਭੈਣ ਕੋਲੇ ਗੱਲ? ਕਹਿੰਦੀ ਸੀ ਜਿਹੜੀ ਮੇਰੀ ਭੈਣ ਹੈਗੀ ਉਹਦੇ ਕੋਲ ਗੱਲ ਕਰੂੰਗੀ।
ਕਰੀ ਐ ਭੈਣੇ, ਆਊਗੀ ਉਹ ਅੱਜ।
ਅੱਛਾ।
ਤੇ ਆਏ ਤੋਂ ਗੱਲ ਕਰਦੇ ਆ। ਰਹੀ ਗੱਲ ਆ ਥਾਣੇ ਵਾਲੀ, ਤੂੰ ਕਿੱਥੇ ਫਿਰਦੀ ਐ ਭੈਣੇ? ਹਾਂ, ਥਾਣੇ ਵਾਲਿਆਂ ਨੇ ਹੀ ਹੁਕਮ ਦਿੱਤਾ ਹੋਇਆ, ਸਰਕਾਰ ਦਾ ਹੀ ਕਾਨੂੰਨ ਬਣਾਇਆ ਵੀ ਬੰਦਾ ਚਾਹੇ ਵਿਆਹਿਆ ਚਾਹੇ ਕੁਆਰਾ ਹੈ, ਜਨਾਨੀ ਵੀ ਜਿਹੜਾ ਜਿੱਥੇ ਮਰਜ਼ੀ ਰਹਿ ਸਕਦਾ। ਅੱਜ ਕੱਲ੍ਹ ਤਾਂ ਊਈਂ ਕਾਗਜ਼ ਬਣੀ ਜਾਂਦੇ ਆ, ਅਗਲੀ ਕਾਗਜ਼ ਬਣਾਈ ਬੈਠੀ ਐ ਭੈਣੇ।
ਹਾਏ ਮੈਂ ਮਰ ਜਾਂ, ਇਹ ਤਾਂ ਗੱਲ ਹੀ ਨਹੀਂ ਹੁੰਦੀ। ਕਿਹੜੇ ਕਾਨੂੰਨ 'ਚ ਗੱਲ ਕਰਦੀ ਆਂ ਤੂੰ?
ਹੈਗੀ ਐ ਭੈਣੇ, ਇੰਨਾ ਕੁ ਤਾਂ ਮੈਂ ਵੀ ਪਤਾ ਕੀਤਾ ਹੈਗਾ। ਨਾਲੇ ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਜੇ ਅਗਲੀ ਕਾਗਜ਼ ਪੱਤਰ ਬਣਾ ਜੇ, ਮੈਂ ਜ਼ਿਆਦਾ ਤੋਂ ਜ਼ਿਆਦਾ ਕੇਸ ਲਾ ਕੇ ਜਾਇਦਾਦ 'ਚ ਹਿੱਸਾ ਮੰਗ ਸਕਦੀ ਹਾਂ, ਹੋਰ ਕੁਛ ਨਹੀਂ ਕਰ ਸਕਦੀ ਗੀ। ਹੁਣ ਚੰਨੀ ਕਿਹੜਾ ਨਿਆਣਾ ਹੈਗਾ, ਆਪਦੀ ਮਰਜ਼ੀ ਨਾਲ ਉਹ ਜਿੱਥੇ ਮਰਜ਼ੀ ਰਹਿ ਸਕਦਾ। ਮੈਂ ਕਰਾਂ ਕੀ ਹੁਣ? ਮੈਂ ਤਾਂ ਆਪਦੀਆਂ ਨਾ ਭੈਣਾਂ ਸੱਦੀਆਂ ਨੇ, ਜਿਵੇਂ ਉਹ ਕਹਿਣਗੀਆਂ ਉਵੇਂ ਹੀ ਕਰ ਲੂੰਗੀ। ਬਾਕੀ ਹੁਣ ਮੇਰੇ ਬਾਪੂ ਦੇ ਸਾਰੇ ਐ।
ਹਾਂ, ਜਿਵੇਂ ਤੇਰੀਆਂ ਭੈਣਾਂ ਕਹਿਣਗੀਆਂ ਨਾ, ਤੂੰ ਉਵੇਂ ਚੱਲੀ ਉਹਨਾਂ ਮਗਰ, ਕਿਉਂਕਿ ਆਪਦਾ ਭੈਣ ਭਾਈ ਮਾੜੀ ਮੱਤ ਨਹੀਂ ਦਿੰਦਾ। ਬਾਕੀ ਸਿਰੇ ਤੇਰਾ ਬਾਪੂ ਤੇਰੇ ਨਾਲ ਹੈ, ਤਾਂ ਫਿਰ ਤਾਂ ਤੈਨੂੰ ਟੈਨਸ਼ਨ ਹੀ ਹੈ ਨਹੀਂ।
ਹੂੰ, ਬਾਪੂ ਤਾਂ ਨਾਲ ਹੈ ਭੈਣੇ। ਬਾਪੂ ਤਾਂ ਜ਼ਮੀਨ ਜਾਇਦਾਦ ਕਹਿੰਦਾ, ਜ਼ਮੀਨ ਜਾਇਦਾਦ ਨੂੰ ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜੂ, ਜੇ ਚੰਨੀ ਨੂੰ ਇਹ ਅਗਲੀ ਮਗਰ ਲਾ ਕੇ ਲੈ ਗਈ। ਹੁਣ ਮੇਰਾ ਤਾਂ ਭੈਣੇ ਨਾ ਸੱਚੀ ਪੁੱਛਦੀ ਐ, ਦਿਮਾਗ ਤੇ ਲੋਡ ਪਿਆ ਪਿਆ। ਹੁਣ ਤਾਂ ਮੈਨੂੰ ਆਏਂ ਆ ਕਦੋਂ ਮੇਰੀਆਂ ਭੈਣਾਂ ਆ ਜਾਣ ਤੇ ਕਦੋਂ ਮੈਂ ਉਹਨਾਂ ਨੂੰ ਕੋਈ ਮਨ ਦੀ ਗੱਲ ਕਰਾਂ, ਕੀ ਆ ਉਹਨਾਂ ਦਾ ਸਮਝਾਇਆ ਚੰਨੀ ਸਮਝ ਹੀ ਜਾਵੇ। ਚੱਲ।
ਮੇਰੀ ਟੈਨਸ਼ਨ ਨਾ ਲੈ, ਪਰਮਾਤਮਾ ਭਲੀ ਕਰੂਗਾ ਤੇਰਾ। ਕੋਈ ਭੁੰਨ ਕੇ ਨਹੀਂ ਬੀਜਿਆ, ਕਦੇ ਤਾਂ ਪਰਮਾਤਮਾ ਸੁਣਦਾ ਹੀ ਹੈ। ਨਾਲੇ ਗਰੀਬ ਬੰਦੇ ਦੀ ਤਾਂ, ਨਰਮ ਬੰਦੇ ਨੂੰ ਤਾਂ ਰੱਬ ਛੇਤੀ ਸੁਣ ਲੈਂਦਾ। ਤੂੰ ਮੇਰੀ ਗੱਲ ਸੁਣ ਭੈਣੇ, ਜੇ ਕੋਈ ਮੈਨੂੰ ਗੱਲ ਦੀ ਰਮਜ ਲੱਗੀ ਨਾ, ਤੈਨੂੰ ਮੈਂ ਜ਼ਰੂਰ ਦੱਸੂੰਗੀ। ਤੇ ਆਪਦੀਆਂ ਭੈਣਾਂ ਦੀ ਰਾਏ ਜਮਾ ਲੈ ਕੇ, ਤੇਰੇ ਪਿਓ ਦੀ ਰਾਏ ਲੈ ਕੇ ਫਿਰ ਕੋਈ ਅੱਗੇ ਵਧਿਓ, ਠੀਕ ਹੈ? ਆਹੋ, ਕੋਈ ਨੀ, ਦਿਲ ਨਾ ਸਿੱਟ, ਟੈਨਸ਼ਨ ਨਾ ਲੈ, ਟੈਨਸ਼ਨ ਨਾਲ ਕੁਛ ਨਹੀਂ ਹੁੰਦਾ, ਰੋਗ ਹੀ ਬਣਦੇ ਆ।
ਨਹੀਂ, ਉਹ ਤਾਂ ਗੱਲ ਠੀਕ ਹੈ ਭੈਣੇ। ਉਹ ਤਾਂ ਪਤਾ ਹੈ ਭੈਣੇ, ਫਿਰ ਟੈਨਸ਼ਨ ਕਿਹੜਾ ਲੈਤੇ ਤੋਂ ਆਉਂਦੀ ਹੈ?
ਹੈਂ?
ਜਦੋਂ ਐਡਾ ਵੱਡਾ ਘਰੇ ਗੱਲਬਾਤ ਹੋ ਜੇ, ਟੈਨਸ਼ਨ ਤਾਂ ਆਪ ਹੀ ਬਣ ਜਾਂਦੀ ਹੈ। ਨਾਲੇ ਮੈਨੂੰ ਤਾਂ ਚੰਨੀ ਤਾਂ ਇਸ ਗੱਲ ਦੀ ਹੈਰਾਨੀ ਆਉਂਦੀ ਹੈ, ਚੱਲ ਉਹਨੂੰ ਲੈ ਆਇਆ, ਘੱਟੋ ਘੱਟ ਦੱਸ ਤਾਂ ਦਿੰਦਾ, ਚਵਾਰੇ 'ਚ ਭਲਾ ਕਿੰਨੇ ਕੁ ਦਿਨ ਲੁਕੋ ਕੇ ਰੱਖ ਲੂਗਾ ਉਹਨੂੰ?
ਦੇਖ ਲੈ, ਉਹ ਕਿਹੜਾ ਕੋਈ ਸੂਈ ਧਾਗਾ ਸੀ ਵੀ ਕਿਹੜਾ ਆਪਾਂ ਕਿਤੇ ਟੰਗ ਤਾਂ ਉੱਥੇ ਹੀ ਦਿਸਦਾ ਨਹੀਂ ਹੈ। ਉਹ ਤਾਂ ਫੇਰ ਵੀ ਤੀਵੀਂ ਸੀ ਤੇ ਉਹ ਕਿਵੇਂ ਲੁਕੀ ਰਹਿ ਜਾਂਦੀ? ਉਹ ਮਰ ਜਾ, ਅੱਜ ਕੱਲ ਟਾਈਮ ਦੇਖ ਲੈ।
ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ।
ਮੈਂ ਤੈਨੂੰ ਭੈਣੇ ਐਵੇਂ ਨਹੀਂ ਕਿਹਾ ਸੀ, ਤੂੰ ਮੇਰੀਆਂ ਗੱਲਾਂ ਤੇ ਗੌਰ ਕਰਿਆ ਕਰ।
ਉਦਣ ਤਾਂ ਭੈਣੇ ਮੈਨੂੰ ਐ ਸੀ ਵੀ ਤੂੰ ਹੀ ਤੁਰੀ ਜਾਂਦੀ ਗੱਲ ਕਹਿ ਗਈ ਵੀ ਐ ਭਲਾ ਚਵਾਰਿਆਂ 'ਚ ਘਰਾਂ 'ਚ ਕੋਈ ਲੁਕ ਜੂਗਾ, ਵੀ ਚੱਲ ਮੈਂ ਜਾ ਕੇ ਦੇਖਦੀ ਆਂ। ਪਰ ਅੱਖਾਂ ਤਾਂ ਮੇਰੀਆਂ ਉਦੋਂ ਅੱਡੀਆਂ ਰਹਿ ਗਈਆਂ ਜਦੋਂ ਮੈਂ ਉੱਥੇ ਉਹ ਦੇਖੀ, ਜਦੋਂ ਅਸੀਂ ਬੋਲਦੇ ਸੀ ਨਾ, ਸਾਨੂੰ ਬੋਲਦਿਆਂ ਨੂੰ ਸੁਣ ਕੇ ਸੋਫਿਆਂ ਵੱਲ ਲੁਕ ਗਈ। ਕੇਰਾਂ ਤਾਂ ਜਾ ਕੇ ਮੈਨੂੰ ਵੀ ਐਂ ਲੱਗਿਆ ਵੀ ਕਮਲ ਮੈਨੂੰ ਝੂਠ ਬੋਲ ਗਈ, ਵੀ ਉਹ ਉਰੇ ਕਿੱਥੇ ਹੈਗੀ, ਕੋਈ ਵੀ ਨਹੀਂ।
ਦੇਖ ਲੈ,
ਫਿਰ ਜਦੋਂ ਮੈਂ ਸੋਫਿਆਂ ਪਿੱਛੇ ਦੇਖਿਆ ਨਾ, ਉੱਥੋਂ ਗੁੱਤੋਂ ਫੜ ਕੇ ਕੱਢੀ।
ਵਧੀਆ ਕੀਤਾ। ਮੇਰੇ ਪਿਓ ਦੀ ਰੰਨ ਨੇ ਸਮਾਰ ਕੇ ਲਾਉਂਦੀ, ਬੱਖੀਆਂ ਭੰਨਦੀ ਉਹਦੀਆਂ, ਗਾਹਾਂ ਵਾਸਤੇ ਹੋਰਾਂ ਦੇ ਵੀ ਕੰਨ ਹੋ ਜਾਂਦੇ ਹੁੰਦੇ ਆ। ਚੱਲ ਕੋਈ ਨੀ, ਜੇ ਕੋਈ ਲੋੜ ਹੋਈ ਨਾ ਮੈਨੂੰ ਦੱਸੀ। ਤੇ ਬਾਕੀ ਸਿਰ ਤੇਰੇ ਦਿਓਰ ਨੂੰ ਮੈਂ ਕਿਹਾ ਹੋਇਆ ਵੀ ਜੇ ਕੋਈ ਚੰਨੀ, ਕਿਉਂਕਿ ਇਹਨਾਂ ਦੀ ਦੋਸਤੀ ਬਾਹਲੀ ਪੱਕੀ ਹੈ, ਇਹ ਨਾ ਆਪ ਚ ਗੱਲ ਸ਼ੇਅਰ ਕਰਦੇ ਆ। ਕੋਈ ਨੀ, ਟੈਨਸ਼ਨ ਨਾ ਲੈ, ਉਹਦੇ ਮੂੰਹ ਦੀ ਗੱਲ ਤੈਨੂੰ ਸਾਰੀ ਦੇ ਦਿਆ ਕਰੂ ਭੇਤ, ਠੀਕ ਹੈ? ਅੱਗੇ ਗੱਲ ਨਾ ਕਰੀ ਕੋਈ ਨੀ।
ਚੱਲ ਠੀਕ ਹੈ ਭੈਣੇ। ਚੱਲ ਠੀਕ ਹੈ ਭੈਣੇ।
ਕਹਿੰਦੇ ਬੰਦਾ ਬੰਦੇ ਦੀ ਦਾਰੂ ਹੁੰਦਾ ਹੈ। ਕੋਈ ਨੀ ਭੈਣੇ।
ਇਹ ਤਾਂ ਹੈ ਭੈਣੇ, ਕੋਈ ਨਾ ਆ ਲੈਣ ਦੇ ਮੇਰੀਆਂ ਭੈਣਾਂ ਨੂੰ, ਕੋਈ ਨਾ ਕੋਈ ਤਾਂ ਹੱਲ ਕੱਢਣਗੀਆਂ ਹੀ।
ਹਾਂ ਹਾਂ, ਇੱਕ ਗੱਲ ਹੋਰ, ਕਹਿੰਦੇ ਜੇ ਔਰਤ ਔਰਤ ਦੀ ਗੱਲ ਮਜਬੂਰੀ ਸਮਝੇ ਨਾ, ਕਹਿੰਦੇ ਫਿਰ ਤਾਂ ਜੱਗ ਜਿੱਤ ਲੈਂਦਾ ਹੁੰਦਾ। ਕੋਈ ਨੀ, ਆਪਾਂ ਹੁਣ ਭੈਣਾਂ ਭੈਣਾਂ ਬਣ ਕੇ ਦਿਖਾਵਾਂਗੇ, ਚੰਗਾ?
ਠੀਕ ਹੈ।
ਹਾਂ ਬਈ।
ਹਾਂ ਵੀ ਕਮਲਾ।
ਵਧੀਆ, ਆ ਗਈ, ਕੀ ਹੋ ਗਿਆ?
ਕੁਛ ਨਹੀਂ, ਤੂੰ ਦੱਸ ਕਿਵੇਂ ਹੈ, ਠੀਕ ਹੈ?
ਮੈਂ ਤਾਂ ਵਧੀਆ, ਤੂੰ ਐ ਮੂੰਹ ਜਿਹਾ ਸਿੱਟਿਆ, ਕੀ ਹੋ ਗਿਆ?
ਸਿੱਟਿਆ ਕੀ ਹੈ ਕਮਲਾ, ਤੈਨੂੰ ਦੱਸਿਆ ਹੀ ਸੀ ਤੇਰੇ ਜੀਜੇ ਬਾਰੇ।
ਹਾਂ।
ਹੁਣੇ ਨਾ ਜਨਾਨੀ ਘਰੇ ਲੈ ਆਂਦੀ, ਚਵਾਰੇ 'ਚ ਰੱਖੀ ਹੋਈ ਹੈ।
ਕੀ?
ਕੀ ਕੀ, ਜਿਹੜਾ ਕੁਛ ਕਹਿ ਰਹੀ ਹਾਂ ਉਹੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਮੈਂ ਹੁਣ ਕਰਾਂ।
ਨਾ ਨਾ ਨਾ, ਮੇਰੀ ਗੱਲ ਦਾ ਜਵਾਬ ਦੇ, ਕੀ ਹੋ ਗਿਆ? ਸੱਚ ਕਹਿ ਰਹੀ ਆ ਤੂੰ?
ਹੋਰ ਮੈਂ ਝੂਠ ਥੋੜ੍ਹਾ ਬੋਲੂੰ, ਅੱਜ ਤੱਕ ਤਾਂ ਕਦੇ ਝੂਠ ਨਹੀਂ ਬੋਲਿਆ, ਨਾਲੇ ਇਹ ਮਜ਼ਾਕ ਵਾਲੀਆਂ ਗੱਲਾਂ ਥੋੜ੍ਹਾ ਹੈਗੀਆਂ।
ਪਹਿਲਾਂ ਮੈਨੂੰ ਇਹ ਗੱਲ ਦੱਸ, ਚਵਾਰੇ ਤੇ ਕੀ ਹਿੰਮਤ ਹੋ ਗਈ ਦੀ ਰੱਖਣ ਦੀ, ਤੂੰ ਵੜਨ ਦੇਤੀ?
ਮੈਂ ਤਾਂ ਨਾ ਪਿੰਡ ਗਈ ਹੋਈ ਸੀ ਮਾਂ ਨੂੰ ਮਿਲਣ, ਮੇਰੇ ਆਉਂਦੀ ਨੂੰ ਰੱਖੀ ਬੈਠਾ ਸੀ, ਮੈਨੂੰ ਤਾਂ ਚਵਾਰੇ 'ਚ ਹੀ ਨਹੀਂ ਜਾਣ ਦਿੰਦਾ ਸੀ। ਜਦੋਂ ਮੈਂ ਗਈ, ਅਗਲੀ ਤਾਂ ਕਾਗਜ਼ ਪੱਤਰ ਕਰਾਈ ਬੈਠੀ ਐ।
ਹੁਣ ਫਿਰ ਚੜਾਤਾ ਚੰਦ, ਮੈਂ ਤੈਨੂੰ ਕੀ ਕਿਹਾ ਸੀਗਾ?
ਹੁਣ ਕਮਲ, ਮੇਰਾ ਕੀ ਕਸੂਰ ਹੈ ਇਹਦੇ 'ਚ? ਮੈਂ ਥੋੜ੍ਹਾ ਉਹਨੂੰ ਕਿਹਾ ਸੀ ਵੀ ਤੂੰ ਹੋਰ ਜਨਾਨੀ ਲੈ ਆ। ਇਸ ਗੱਲ ਦੀ ਮਾਰੀ ਨਾਲ ਮੈਂ ਤੈਨੂੰ ਬੁਲਾਇਆ, ਤੂੰ ਪੜ੍ਹੀ ਲਿਖੀ ਐ, ਬਾਹਰ ਰਹਿੰਦੀ ਐ, ਤੈਨੂੰ ਇਹ ਗੱਲਾਂ ਬਾਰੇ ਜ਼ਿਆਦਾ ਨੌਲੇਜ ਐ, ਮੈਨੂੰ ਤਾਂ ਕੁਛ ਨਹੀਂ ਪਤਾ।
ਦੀਦੀ, ਇਹਦੇ ਵਿੱਚ ਕੋਈ ਨੌਲੇਜ ਵਾਲੀ ਗੱਲ ਨਹੀਂ, ਪਰ ਇੰਨਾ ਹੋ ਸਕਦਾ ਵੀ ਮੈਂ ਇੱਕ ਵਾਰੀ ਉਹ ਕੁੜੀ ਨੂੰ ਸਮਝਾ ਸਕਦੀ ਹਾਂ। ਹੈਗੀ ਕਿੱਥੇ ਆ? ਪਹਿਲਾਂ ਮੈਨੂੰ ਉਹਨਾਂ ਨਾਲ ਮਿਲਾ, ਹੈ ਕੌਣ ਆ ਉਹ?
ਉੱਤੇ ਚਵਾਰੇ 'ਚ ਹੀ ਰਹਿੰਦੀ ਐ ਉਹ ਕੁੜੀ, ਅਗਲੀ ਕਿਉਂ ਸਮਝੂ? ਅਗਲੀ ਚੰਨੀ ਦੇ ਬੱਚੇ ਦੀ ਮਾਂ ਬਣਨ ਵਾਲੀ ਐ, ਉੱਤੋਂ ਕਾਗਜ਼ ਪੱਤਰ ਵੱਖਰੇ ਕਰਾਈ ਬੈਠੀ ਐ। ਤੈਨੂੰ ਕੀ ਲੱਗਦਾ, ਜੇ ਉਹਨੇ ਸਮਝਣਾ ਹੁੰਦਾ ਕਾਗਜ਼ ਪੱਤਰ ਕਰਾਉਂਦੀ? ਅਗਲੀ ਤਾਂ ਮੈਨੂੰ ਕਹਿੰਦੀ ਐ ਕਿ ਤੂੰ ਲੱਗਦੀ ਕੀ ਐ ਚੰਨੀ ਦੀ।
ਪਾਣੀ ਸਿਰ ਉੱਪਰ ਦੀ ਲੰਘ ਗਿਆ, ਤੈਨੂੰ ਕੁਛ ਪਤਾ ਹੀ ਨਹੀਂ ਲੱਗਿਆ।
ਕਮਲ, ਮੈਨੂੰ ਤਾਂ ਇਹ ਸੀ ਵੀ ਚੱਲ ਊਂ ਉਹਦੇ ਕੋਲ ਜਾਂਦਾ ਆਉਂਦਾ, ਜਾਈ ਆਈ ਜਾਂਦਾ, ਅਕਸਰ ਨੂੰ ਤਾਂ ਆਥਣ ਨੂੰ ਆਪਦੇ ਘਰੇ ਆਉਂਦਾ, ਪਰ ਮੈਨੂੰ ਕੀ ਪਤਾ ਸੀ ਵੀ ਉਹ ਇੱਥੇ ਤੱਕ ਪਹੁੰਚਿਆ ਪਿਆ ਹੈਗਾ।
ਸ਼ਿੰਦਰਾ, ਇਹੀ ਗੱਲੋਂ ਜਨਾਨੀਆਂ ਮਾਰ ਖਾ ਜਾਂਦੀਆਂ ਨੇ, ਜਦੋਂ ਆਪਦੇ ਘਰ ਵਾਲੇ ਨੂੰ ਇੰਨੀ ਢਿੱਲ ਦਿੰਦੀਆਂ ਨੇ, ਠੀਕ ਆ? ਇਹ ਗੱਲ ਤੇਰੀ ਨਜਾਇਜ਼ ਗਲਤ ਆ ਵੀ ਆਉਂਦਾ ਜਾਂਦਾ ਜਾਈ ਜਾਣ ਦੇ। ਹੁਣ ਕੀ ਖੱਟਿਆ ਤੈਂ? ਪਹਿਲੇ ਦਿਨੋਂ ਲਗਾਮ ਕੱਸ ਕੇ ਰੱਖਦੀ ਨਾ, ਉਹਦੀ ਹਿੰਮਤ ਨਹੀਂ ਸੀ ਆ ਕੁਛ ਕਰਨ ਦੀ।
ਚੱਲ ਹੁਣ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਤੂੰ ਮੈਨੂੰ ਅੱਗੇ ਦੱਸ ਵੀ ਇਹ ਮਸਲੇ ਦਾ ਹੁਣ ਕੀ ਹੱਲ ਕਰੀਏ? ਕਿ ਸੱਚੀ ਜੇ ਉਹਨੇ ਕਾਗਜ਼ ਕਰਾ ਰੱਖਿਆ, ਮੇਰੇ ਕੋਲ ਕੋਈ ਹੱਲ ਨਹੀਂ ਹੈਗਾ ਹੁਣ?
ਹੌਸਲਾ ਰੱਖ, ਹੱਲ ਕਿਉਂ ਨਹੀਂ? ਤੂੰ ਇਸ ਘਰ ਦੀ ਮਾਲਕ ਐ, ਤਾਂ ਕੀ ਹੋਇਆ ਜੇ ਉਹਨੂੰ ਲੈ ਆਇਆ? ਅੱਧ ਦੀ ਮਾਲਕਣ ਤੂੰ ਐ, ਠੀਕ ਹੈ ਨਾ? ਆਪਾਂ ਗੱਲ ਕਰਦੇ ਆਂ ਕੁੜੀ ਨਾਲ, ਚੱਲ ਮੈਨੂੰ ਮਿਲਵਾ ਉਹਦੇ ਨਾਲ।
ਚੱਲ।
ਇੱਕ ਵਾਰੀ ਆਪਾਂ ਸਮਝਾ ਕੇ ਦੇਖਦੇ ਆਂ।
ਹਾਂ ਬੈਠੀ ਆ, ਆ ਜਾ ਕਮਲ।
ਕਿਵੇਂ ਆ ਕੁੜੀਏ?
ਵਧੀਆ।
ਨਖਰੇ ਹੀ ਬਹੁਤ ਆ।
ਤੇਵਰ ਤਾਂ ਦੇਖ ਲੈ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿ ਕੇ ਹਟੀ ਆਂ ਵੀ ਤੂੰ ਇਹਨੂੰ ਘਰੋਂ ਭਜਾਉਣ ਦੀਆਂ ਗੱਲਾਂ ਕਰਦੀ ਆਂ, ਇਹ ਤਾਂ ਨਾ ਮੈਨੂੰ ਘਰੋਂ ਭਜਾਉਣ ਦੀ ਤਿਆਰੀ ਚ ਆਈ ਐ।
ਇੱਧਰ ਆ।
ਓ ਹੈਲੋ, ਲੋੜ ਨਹੀਂ ਹੈਗੀ ਤੈਨੂੰ ਭਜਾਉਣ ਦੀ, ਠੀਕ ਆ ਨਾ?
ਹੈਲੋ, ਇੱਧਰ ਇੱਧਰ।
ਮੇਰੀ ਗੱਲ ਚੱਲ ਰਹੀ ਹੈ ਨਾ?
ਇੱਧਰ ਗੱਲ ਕਰ।
ਮੇਰੀ ਗੱਲ ਚੱਲ ਰਹੀ ਹੈ ਨਾ?
ਇੱਧਰ ਗੱਲ ਕਰ।
ਮੇਰੀ ਉੱਧਰ ਗੱਲ ਚੱਲ ਰਹੀ ਹੈ।
ਚੱਲ ਸੁਣਾ ਲੈਣ ਦੇ।
ਪਹਿਲੀ ਗੱਲ ਸੁਣ ਲੈ, ਤੇਰਾ ਘਰ ਵਾਲਾ ਮੈਨੂੰ ਪਿਆਰ ਕਰਦਾ, ਠੀਕ ਆ ਨਾ? ਤੇ ਤੈਨੂੰ ਬੱਚੇ ਦਾ ਲਾਲਚ ਤੇ ਉਹ ਮੈਂ ਪੂਰਾ ਕਰਨਾ ਨਹੀਂ।
ਮੈਨੂੰ ਨਹੀਂ ਬੱਚੇ ਦਾ ਲਾਲਚ। ਹਾਂ ਬੰਨੇ ਤੇਰੇ ਮੂਹਰੇ ਹੱਥ ਆ, ਬੱਚਾ ਵੀ ਲੈ ਜਾ, ਤੂੰ ਵੀ ਵਗ ਜਾ। ਮੈਨੂੰ ਤੇਰਾ ਬੱਚਾ ਨਹੀਂ ਚਾਹੀਦਾ, ਮੈਨੂੰ ਤਾਂ ਨਾ ਤੂੰ ਮੇਰਾ ਬੰਦਾ ਹੀ ਵਾਪਸ ਕਰ ਦੇ।
ਤੂੰ ਚੁੱਪ ਕਰ, ਮੇਰੀ ਗੱਲ ਸੁਣ ਲੈ ਭੈਣੇ, ਅਸੀਂ ਤੇਰੇ ਨਾਲ ਕੋਈ ਇੱਥੇ ਲੜਨ ਨਹੀਂ ਆਏ, ਜਿੱਦਣ ਨਹੀਂ ਆਏ, ਠੀਕ ਹੈ ਨਾ? ਅਸੀਂ ਸਿਰਫ ਤੈਨੂੰ ਇੱਥੇ ਸਮਝਾਉਣ ਆਏ ਆ, ਠੀਕ ਹੈ? ਠੀਕ ਆ, ਮੈਨੂੰ ਨਹੀਂ ਪਤਾ ਤੂੰ ਮੇਰੇ ਤੋਂ ਵੱਡੀ ਆ ਕਿ ਛੋਟੀ ਆ, ਪਰ ਮੇਰੀ ਤੇਰੇ ਅੱਗੇ ਰਿਕੁਐਸਟ ਆ ਵੀ ਮੇਰੀ ਭੈਣ ਦਾ ਘਰ ਨਾ ਪੱਟ।
ਉਹ ਤਾਂ ਪੱਟਿਆ ਗਿਆ। ਇਹਦੇ ਘਰ ਵਾਲੇ ਨੂੰ ਨਹੀਂ ਦਿੰਦਾ ਸੀ, ਮੇਰਾ ਘਰ ਪੱਟ ਰਿਹਾ ਸੀ ਜਦੋਂ।
ਯਾਰ, ਤੂੰ ਤਾਂ ਇਨਸਾਨੀਅਤ ਨਾਤੇ ਇੱਕ ਔਰਤ ਦੀ ਮਦਦ ਕਰ ਸਕਦੀ ਆ ਨਾ।
ਮੈਂ ਕੀ ਕਰਾਂ? ਮੈਂ ਪ੍ਰੈਗਨੈਂਟ ਆ, ਬੱਚਾ ਹੋਣ ਵਾਲਾ ਮੇਰੇ, ਮੈਂ ਕਿੱਥੇ ਜਾਊਂਗੀ? ਮੈਂ ਆਪਦੇ ਘਰ ਪੇਕਿਆਂ ਦੇ ਵਾਪਸ ਨਹੀਂ ਜਾ ਸਕਦੀ।
ਤੂੰ ਇੰਨੀ ਗੱਲ ਚੰਨੀ ਨੂੰ ਪੁੱਛ ਸਕਦੀ ਸੀ ਨਾ।
ਮੈਨੂੰ ਪਹਿਲਾਂ ਦੱਸਿਆ ਹੀ ਨਹੀਂ ਮੈਂ ਵਿਆਹਿਆ ਹੋਇਆ, ਉਹਨੇ ਤਾਂ ਮੈਨੂੰ ਬਾਅਦ ਚ ਦੱਸਿਆ ਜਦੋਂ ਮੈਂ ਪ੍ਰੈਗਨੈਂਟ ਹੋਈ।
ਫਿਰ ਮੈਨੂੰ ਇਹ ਦੱਸ, ਤੁਹਾਡੇ ਦੋਨਾਂ ਦਾ ਹੱਲ ਕੀ ਆ? ਉਧਰੋਂ ਮੇਰੀ ਭੈਣ ਰੁਲਦੀ ਆ, ਉਧਰੋਂ ਹੁਣ ਤੂੰ ਇੱਥੇ ਆ ਕੇ ਇੱਕ ਇਨਸਾਨੀਅਤ ਨਾਤੇ ਸੋਚ ਕੇ ਦੇਖ, ਠੀਕ ਆ? ਇੱਕ ਕੁੜੀ ਦੀ ਮਦਦ ਤੇ ਸੋਚ ਕੇ ਦੇਖ ਵੀ ਠੀਕ ਆ, ਮੰਨਿਆ ਤੂੰ ਇਸ ਘਰੇ ਰਹੇਂਗੀ, ਤੂੰ ਅੱਧ ਦੀ ਮਾਲਕਣ ਆ ਇੱਕ ਬੱਚੇ ਦੇ ਸਿਰ ਤੇ। ਤੂੰ ਇਹ ਦੇਖ ਵੀ ਤੁਸੀਂ ਦੋਨੇ ਕਿਸ ਹਾਲ 'ਚ ਫਸ ਗਈਆਂ, ਫਸੀਆਂ ਕਿ ਨਹੀਂ ਫਸੀਆਂ ਇੱਕ ਬੰਦੇ ਕਰਕੇ?
ਨਾਲੇ ਇਹ ਤਾਂ ਤੂੰ ਗਲਤ ਕਹਿਨੀ ਐ ਵੀ ਤੈਨੂੰ ਚੰਨੀ ਬਾਰੇ ਨਹੀਂ ਪਤਾ ਸੀ। ਗਵਾਂਢ 'ਚ ਰਹਿੰਦੀ ਸੀ ਸਾਡੇ, ਤੈਨੂੰ ਸਾਰਾ ਹੀ ਪਤਾ ਸੀ ਵੀ ਚੰਨੀ ਵਿਆਹਿਆ ਵਰਿਆ ਹੈ। ਤੇ ਮੇਰੇ ਤੋਂ ਚੋਰੀਓ ਜਾਂਦਾ ਸੀ ਤੇਰੇ ਕੋਲ ਨੀਂਦ ਦੀਆਂ ਗੋਲੀਆਂ ਪਾ ਪਾ ਕੇ।
ਮੇਰੀ ਗੱਲ ਸੁਣ, ਇਹਦੀ ਜਗ੍ਹਾ ਤੇ ਤੇਰਾ ਘਰ ਪੱਟਿਆ ਜਾਂਦਾ, ਉਹ ਇਹ ਕੁਛ ਕਰਦੀ?
ਓ ਹੈਲੋ, ਅੱਗੇ ਨਾ ਵਧ, ਜਿਹੜੀ ਗੱਲ ਆ ਨਾ ਉਹ ਕਰ।
ਤੈਨੂੰ ਦੁੱਖ ਲੱਗਿਆ ਨਾ? ਦੁੱਖ ਲੱਗਿਆ ਨਾ ਤੈਨੂੰ ਇਸ ਗੱਲ ਦਾ? ਤਾਂ ਉਹਦੇ ਦਿਲ ਤੇ ਕੀ ਬੀਤਦੀ ਆ?
ਪਰ ਮੈਂ ਹੁਣ ਕੀ ਕਰਾਂ? ਮੈਂ ਕਿੱਥੇ ਜਾਵਾਂ?
ਤੂੰ ਕਰਨਾ ਕੀ ਆ? ਮੈਂ ਇਹੀ ਗੱਲ ਕਰਦੀ ਆ ਵੀ ਜੋ ਵੀ ਆ ਤੇਰਾ ਆਪਾਂ ਅਬੋਰਸ਼ਨ ਵਗੈਰਾ ਕਰਵਾ ਦਨੇ ਆ, ਓਕੇ?
ਮੈਂ
ਪਲੀਜ਼ ਮੇਰੀ ਭੈਣ ਦਾ ਘਰ ਬਸ ਲੈਣ ਦੇ।
ਮੈਂ ਕਦੇ ਵੀ ਨਹੀਂ ਕਰਵਾਉਣਾ ਇਹ ਬੱਚਾ, ਮੈਂ ਲੈਣਾ।
ਫਿਰ ਇਹ ਬੱਚਾ ਤੂੰ ਮੇਰੀ ਭੈਣ ਨੂੰ ਦੇ ਕੇ ਇੱਥੋਂ ਵਿਦਾ ਹੋ ਜਾ, ਓਕੇ?
ਮੈਂ ਬੱਚਾ ਆਪਦਾ ਜੰਮ ਕੇ ਇਹਨੂੰ ਦੇਵਾਂ?
ਬੱਚਾ ਚੰਨੀ ਦਾ, ਤੂੰ ਕਹਿ ਰਹੀ ਹੈ ਨਾ ਬੱਚਾ ਚੰਨੀ ਦਾ, ਤਾਂ ਫਿਰ ਇਹ ਬੱਚਾ ਇਸ ਘਰ ਦਾ ਮਾਲਕ ਆ, ਠੀਕ ਹੈ? ਤੂੰ ਆਪਦਾ ਵਿਆਹ ਕਰਵਾ, ਕੁਛ ਮਰਜ਼ੀ ਕਰ, ਸਾਡਾ ਬੱਚਾ ਸਾਨੂੰ ਦੇ ਜਾ, ਅਸੀਂ ਪਾਲਾਂਗੇ। ਤੂੰ ਜਾ ਇੱਥੋਂ।
ਮੈਂ ਆਪਦਾ ਬੱਚਾ ਕਦੇ ਵੀ ਨਹੀਂ ਦਊਂਗੀ, ਆਪਦੇ ਕੋਲੇ ਰੱਖੂੰਗੀ।
ਮੇਰੀ ਗੱਲ ਸੁਣ, ਤੂੰ ਆਪਦਾ ਬੱਚਾ ਨਹੀਂ ਦੇਣਾ ਨਾ, ਕਮਲ ਇਹ ਆਪਦਾ ਬੱਚਾ ਵੀ ਨਾ ਦੇਵੇ। ਤੇਰੇ ਬੱਚੇ ਦੀਆਂ ਫੀਸਾਂ, ਉਹਦਾ ਵੱਡਾ ਹੋਣ ਤੱਕ ਦਾ ਸਾਰਾ ਖਰਚਾ ਮੈਂ ਵਾਅਦਾ ਕਰਦੀ ਹਾਂ ਤੇਰੇ ਨਾਲ, ਤੈਨੂੰ ਮੈਂ ਦਿੰਦੀ ਰਹੂੰ, ਪਰ ਪਲੀਜ਼ ਮੇਰੇ ਘਰੋਂ ਵਗ ਜਾ, ਮੇਰਾ ਘਰ ਵਸ ਲੈਣ ਦੇ।
ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਦੀਦੀ।
ਮੰਨ ਲਾ, ਭੈਣ ਬਣ ਕੇ ਹੱਥ ਜੋੜਦੀ ਆਂ ਤੇਰੇ ਅੱਗੇ, ਇੱਕ ਇਨਸਾਨੀਅਤ ਨਾਤੇ ਮੇਰੀ ਭੈਣ ਦਾ ਘਰ ਬਸ ਲੈਣ ਦੇ।
ਤੁਸੀਂ ਤਾਂ ਆਪਦਾ ਕਹੀ ਜਾਂਦੇ ਹੋ, ਮੈਂ ਕਿੱਥੇ ਜਾਵਾਂ? ਮੈਂ ਤਾਂ ਇਹਦੇ ਪਿੱਛੇ ਲੱਗੀ ਸੀ ਨਾ।
ਯਾਰ, ਤੈਨੂੰ ਹੋਰ ਮੁੰਡੇ ਮਿਲ ਜਾਣਗੇ, ਇਹ ਕਿੱਥੇ ਜਾਊਗੀ? ਇਹ ਕਦੇ ਮਾਂ ਨਹੀਂ ਬਣ ਸਕਦੀ।
ਮੈਨੂੰ ਨਹੀਂ ਪਤਾ।
ਤੇਰੇ ਲਈ ਬੱਚਾ ਵੀ ਹੋਰ ਹੋ ਜਾਊਗਾ, ਸਭ ਕੁਝ ਹੋ ਜਾਊਗਾ, ਤੂੰ ਆਪਦਾ ਘਰ ਬਸਾ ਸਕਦੀ ਆ।
ਨਾਲੇ ਤੇਰੇ ਲਈ ਮੈਂ ਨਾ ਚੰਗਾ ਮੁੰਡਾ ਲੱਭ ਦੂੰਗੀ, ਆਪਦੇ ਹੱਥੀਂ ਤੇਰੀ ਭੈਣ ਬਣਾ ਕੇ ਵਿਦਾ ਕਰ ਦੂੰਗੀ। ਪਲੀਜ਼ ਮੇਰਾ ਘਰ ਬਸ ਲੈਣ ਦੇ।
ਮੈਨੂੰ ਹੋਰ ਮੁੰਡਿਆਂ ਦੀ ਲੋੜ ਨਹੀਂ ਹੈਗੀ।
ਆਈ ਵੱਡੀ ਸਮਝਾਉਣ ਵਾਲੀ।
ਛੱਡ ਸਿੰਦਰ, ਇਹਦੇ ਅਕਲ ਨਹੀਂ ਹੈਗੀ ਇਹਨੂੰ, ਠੀਕ ਆ? ਇਹਦੇ ਨਾ ਗੱਲ ਖਾਨੇ ਪਵੇ, ਕਿਉਂਕਿ ਇਹਦੇ ਅੰਦਰ ਇਨਸਾਨੀਅਤ ਨਹੀਂ, ਇਹਦੀ ਇਨਸਾਨੀਅਤ ਮਰ ਗਈ।
ਮੇਰੀ ਇਨਸਾਨੀਅਤ ਮਰ ਗਈ।
ਹਾਂ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਓ ਹੈਲੋ, ਆਵਾਜ਼ ਹੌਲੀ ਰੱਖ।
ਕਿਉਂ ਰੱਖਾਂ ਹੌਲੀ?
ਹਾਂ, ਉੱਚੀ ਆਵਾਜ਼ ਨਾ ਮੈਨੂੰ ਕਰਕੇ ਸੁਣਾ।
ਇਹ ਧੌਂਸ ਨਾ ਆਪਦੀ ਚੰਨੀ ਨੂੰ ਦਿਖਾਈ, ਸਾਡੇ ਅੱਗੇ ਤੇਰੀ ਧੌਂਸ ਨਹੀਂ ਚੱਲਦੀ।
ਤੇ ਮੇਰੇ ਅੱਗੇ ਤੇਰੀ ਧੌਂਸ ਨਹੀਂ ਚੱਲਦੀ। ਨਿਕਲੋ ਇਥੋਂ।
ਦਫਾ ਹੋ ਜਾ।
ਹਾਂ।
ਤੂੰ ਇੱਥੇ ਆਈ ਆਂ, ਇੱਥੇ ਮੇਰੀ ਭੈਣ ਵਿਆਹ ਕੇ ਆਈ ਹੈ, ਤੂੰ ਨਿਕਲ ਕੇ ਆਈ ਆਂ।
ਕੋਈ ਗੱਲ ਨਹੀਂ, ਕਰਦੇ ਆਂ ਗੱਲ।
ਹਾਂ, ਕਰਦੇ ਆ ਗੱਲ।
ਮੇਰੇ ਘਰ ਚੋਂ ਮੈਨੂੰ ਇਹ ਦਫਾ ਹੋਣ ਨੂੰ ਕਹਿ ਰਹੀ ਹੈ।
ਕਮਾਲ ਕਰੀ ਜਾਂਦੀ ਆ ਤੂੰ, ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਆ।
ਮੈਂ ਮਾਲਕਣ ਇੱਥੋਂ ਦੀ।
ਤੂੰ ਮਾਲਕ ਨਾ ਮੈਂ।
ਜਿਹਦੇ ਸਿਰ ਤੇ ਤੂੰ ਬੈਠੀ ਆ ਨਾ, ਉਹਦੇ ਸਿਰ ਤੇ ਮੈਂ ਬੈਠੀ ਆ।
ਕਮਲ, ਤੂੰ ਚੰਨੀ ਨਾਲ ਹੀ ਗੱਲ ਕਰ ਲੈ, ਇਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਚੰਨੀ ਦੇ ਫੰਗਾਂ ਤੇ ਹੀ ਡਾਰਾ ਮਾਰ ਰਹੀ ਹੈ। ਇੱਕ ਵਾਰ ਤੂੰ ਚੰਨੀ ਨਾਲ ਗੱਲ ਕਰਕੇ ਦੇਖ ਲੈ।
ਚਲ ਆ ਦੀਦੀ, ਇਹਨਾਂ ਬੋਲਣ ਦਾ ਫਾਇਦਾ ਹੀ ਨਹੀਂ, ਬੇਅਕਲ ਤੀਵੀਂ ਆ ਇਹ।
ਆ ਜਾ ਕਮਲ।
ਚੱਲ ਯਾਰ, ਇਹਨਾਂ ਬੋਲਣ ਦਾ ਫਾਇਦਾ।
ਉਹ ਯਾਰ ਗੱਲ ਸੁਣ, ਤੁਸੀਂ ਇੱਥੇ ਕੀ ਲੈਣ ਆਏ ਹੋ? ਹੈਂ?
ਆ ਦੇਖ ਲੈ, ਇੱਥੇ ਆਉਣ ਲਈ ਵੀ ਹੁਣ ਮੈਨੂੰ ਨਾ ਇਜਾਜ਼ਤ ਦੀ ਲੋੜ ਪਊਗੀ ਮੇਰੇ ਹੀ ਘਰੇ।
ਗੱਲ ਸੁਣ ਜੀਜਾ, ਆਇਆ ਕਿੱਥੋਂ ਆ ਤੂੰ?
ਉਹ ਸਾਲੀ ਕਿਵੇਂ ਆ? ਠੀਕ ਆ? ਮੈਂ ਤੇ
ਜੀਜਾ ਕਹਿਣ ਨੂੰ ਨਾ ਜੀ ਨਹੀਂ ਕਰਦਾ।
ਜੀਜਾ ਨਾ ਕਹੇ, ਹੋਰ ਘਰ ਵਾਲਾ ਉਹਨਾਂ ਨਾਲ ਫਿਰ।
ਦੇਖ ਲੈ ਸ਼ਰਮ
ਉਹ ਸਾਲੀ ਸਾਲੀ ਅੱਧੀ ਘਰ ਵਾਲੀ ਹੁੰਦੀ ਆ।
ਕਿੰਨੀਆਂ ਕੁ ਰੱਖੇਗਾ ਮੈਨੂੰ ਇਹ ਤਾਂ ਦੱਸ ਦੇ ਤੂੰ। ਅੱਜ ਤੱਕ ਜੀਜਾ ਬੋਲੀ ਨਹੀਂ ਸੀ ਮੈਂ, ਅੱਜ ਮੈਂ ਬੋਲਣ ਤੇ ਮਜਬੂਰ ਹੋ ਰਹੀ ਆ।
ਹੈ।
ਆ ਕੀ ਚੰਦ ਚਾੜਿਆ?
ਹਾਂ ਦੇਖ ਲੈ, ਹਜੇ ਵੀ ਹੱਸ ਰਿਹਾ, ਇਹਦੇ ਕਿਹੜਾ ਕੋਈ ਸ਼ਰਮ ਹੈ।
ਤੂੰ ਚੁੱਪ ਰਹਿ ਸ਼ਿੰਦਰ। ਆ ਕੀ ਚੰਦ ਚਾੜਿਆ?
ਉਹ ਚੜ ਗਿਆ, ਇਹਦੇ ਕਰਕੇ ਚੜਿਆ ਸਾਰਾ ਕੁਝ। ਇਹ ਇਹ ਲੋਕਾਂ ਦੀਆਂ ਉਂਗਲਾਂ ਤੇ ਲੱਗਦੀ ਰਹੀ, ਮੈਨੂੰ ਉੱਥੇ ਜਾਣ ਤੋਂ ਰੋਕਦੀ ਰਹੀ ਹੈ।
ਕੋਈ ਇਹਦੇ ਕਰਕੇ ਕੀ ਚੜਿਆ?
ਮੈਂ ਹੋਰ ਸਕੀਮ ਲਾਈ ਸੀ, ਪਰ ਇਹਨੇ ਸਾਰੀ ਸਕੀਮਾਂ ਦੀ ਮਾਰ ਭਾਣੇ।
ਜੀਜਾ ਤੈਨੂੰ ਸ਼ਰਮ ਆਉਂਦੀ ਆ?
ਉਹ ਗੱਲ ਸੁਣ ਯਾਰ, ਮੈਂ ਵੀ ਆਪਦੀ ਕਹਿੰਦੇ ਅੱਗੇ ਪੌਂਦ ਰੱਖਣੀ ਆ, ਮੈਂ ਵੀ ਆਪਦਾ ਜਵਾਕ, ਮੈਂ ਵੀ ਜੱਗ ਤੇ ਆਇਆ ਯਾਰ।
ਆਪਦਾ ਘਰ ਪੱਟ ਕੇ।
ਉਹ ਇਹਨੂੰ ਧੱਕਾ ਕੌਣ ਦਿੰਦਾ ਯਾਰ? ਇਹਨੂੰ ਮੈਂ ਨਾਲ ਹੀ ਰੱਖੂੰਗਾ। ਮੈਂ ਪਹਿਲਾਂ ਕਿਹਾ ਹੋਇਆ ਉਹਨੂੰ, ਮੂੰਹ ਤੇ ਬੁਲਾ ਲੈਂਦੇ ਆ ਵੀ ਮੈਂ ਉਹਨੂੰ ਨਹੀਂ ਛੱਡਦਾ। ਉਹ ਕਹਿੰਦੀ ਸੀ ਵੀ
ਇੱਕ ਬੇੜੀ 'ਚ ਦੋ ਕਿਸ਼ਤੀਆਂ ਸਵਾਰ ਹੁੰਦੀਆਂ ਨੇ ਜੀਜਾ? ਬਸ ਇਹ ਦੱਸ ਦੇ।
ਉਹ ਹੋ ਜਾਂਦਾ ਸਾਰਾ, ਉਹ ਨਹੀਂ ਡੁੱਬਦਾ ਹੁੰਦਾ, ਸਾਰਾ ਕੁਝ ਚੱਲ ਜਾਂਦਾ ਹੁੰਦਾ।
ਡੁੱਬਦਾ ਹੁੰਦਾ ਬੰਦਾ।
ਦੇਖ, ਵੱਡੇ ਜਹਾਜ਼ ਤੇ ਚੜ੍ਹਨ ਵਾਸਤੇ ਛੋਟੀ ਕਿਸ਼ਤੀ ਲਿਆਉਣੀ ਪੈਂਦੀ ਹੁੰਦੀ ਆ, ਸਮਝ ਵੀ ਜਾਂਦਾ ਗੱਲ।
ਜੀਜਾ ਕੀ ਕਰੀ ਜਾਂਦਾ, ਸੋਚ ਲੈ, ਰੱਬ ਤੋਂ ਡਰ ਜਾ।
ਉਹ ਤੂੰ ਗੱਲ ਸੁਣ ਲੈ।
ਉਹਨੂੰ ਬੋਲਣ ਦੀ ਨਹੀਂ ਅਕਲ, ਉਹ ਕੀ ਕੁਛ ਬਕੀ ਜਾਂਦੀ ਉਹ ਗੱਲਾਂ।
ਉਹ ਯਾਰ ਬੋਲੇ ਉਹ ਤਾਂ ਲੜੂਗੀ, ਤੁਸੀਂ ਜਾ ਕੇ ਉਹਨੂੰ ਸਿੱਧਾ ਕਹੋਗੇ ਵੀ ਸਾਡੇ ਘਰੋਂ ਬਾਹਰ ਨਿਕਲ ਜਾਓ, ਕਿਵੇਂ ਰੋਕੂਗੀ ਬੋਲ?
ਤੇ ਮੇਰੀ ਭੈਣ ਕਿੱਥੇ ਜਾਵੇ?
ਮੈਂ ਇਹਨੂੰ ਕਦੋਂ ਘਰੋਂ ਬਾਹਰ ਕੱਢਤਾ? ਉਹ ਇੰਨਾ ਪਿਆਰ ਉਹਨੂੰ ਕਰਦਾ, ਹੁਣ ਵੀ ਕਰਦਾ।
ਤੂੰ ਤਾਂ ਚਾਚਾ, ਤੂੰ ਤਾਂ ਧੱਕਾ ਦੇਣ ਵਾਲਾ ਕੰਮ ਕਰਤਾ। ਤੂੰ ਤਾਂ ਇਹ ਕਹਿਣਾ ਬਸ ਇੱਕ ਕਹਿਣ ਜੋਗਾ ਨਹੀਂ, ਤੂੰ ਤਾਂ ਲਿਆ ਕੇ ਇੱਕ ਤੇ ਬਰੋਟਾ ਲਾਤਾ।
ਉਹ ਨਹੀਂ ਲਾਇਆ ਯਾਰ, ਕੁਛ ਨਹੀਂ ਲਾਇਆ। ਇਹਨੂੰ ਜੇ ਘਰੋਂ ਬਾਹਰ ਕੱਢਿਆ ਤੇ ਸੋਹਣੀ ਸੰਖੀ ਉਹਦੇ ਨਾਲ ਵੱਧਣਾ ਏ।
ਪਰ ਮੇਨ ਗੱਲ ਜੋ ਕਿਸਮਤ 'ਚ ਲਿਖਿਆ ਹੁੰਦਾ ਨਾ, ਹੁੰਦਾ ਤੇ ਉਹੀ ਹੈ। ਬਸ ਕੁਦਰਤੀ ਮੈਂ ਉਹਨਾਂ ਦੇ ਘਰੇ ਜਾਣਾ ਸੀ, ਉਹ ਮੈਂ ਹਾਸੀ ਮਜ਼ਾਕ ਕਰਨਾ ਸੀ, ਉਹਨੇ ਅੱਗੇ ਰੀਪ ਕਰਨਾ ਸੀ, ਬਸ ਉਹ।
ਹੁਣ ਮੈਨੂੰ 100 ਦੀ ਇੱਕ ਨਿਬੇੜ ਦੇ, ਕੋਈ ਹੱਲ ਕੱਢਣਾ ਕਿ ਨਹੀਂ ਕੱਢਣਾ? ਉਹਨੂੰ ਤਾਂ ਇੱਥੇ ਹੀ ਰੱਖਣਾ।
ਉਹ ਤਾਂ ਇੱਥੇ ਰਹੂਗੀ, ਇਹ ਵੀ ਇੱਥੇ ਰਹੂਗੀ।
ਮੈਂ ਵਗ ਜਾਨੀ ਆ।
ਉਹ ਤੇ
ਆਏ ਕਿਵੇਂ ਵਗ ਜਾਨੀ? ਤੂੰ ਵਿਆਹ ਕੇ ਆਈ ਆ ਇੱਥੇ, ਹੈ ਨੀ ਤੇਰੇ ਅੱਗੇ ਪਿੱਛੇ ਕੋਈ? ਮਰੇ ਤਾਂ ਨਹੀਂ, ਅਸੀਂ ਖੜੇ ਆ।
ਫਿਰ ਮੈਂ ਕਰਾਂ ਕੀ ਕਮਲਾ? ਤੂੰ ਕੀ ਚਾਹੁੰਦੀ ਐ ਵੀ ਮੈਂ ਉਹਦੇ ਨਾਲ ਰਹਾਂ, ਜਿਹੜੀ ਮੈਨੂੰ ਹੀ ਮੇਰੇ ਘਰੋਂ ਕਹਿੰਦੀ ਆ ਆਊਟ?
ਦੇਖ ਜੀਜਾ, ਜਾਂ ਤਾਂ ਉਹਨੂੰ ਲੈ ਕੇ ਇੱਥੋਂ ਵਗ ਜਾ, ਨਹੀਂ ਉਹਨੂੰ ਇੱਥੋਂ ਘਰੋਂ ਕੱਢ ਦੇ।
ਨਾ ਉਹ ਜਾਵੇ ਨਾ ਇਹ ਜਾਵੇ, ਮੈਂ ਇੱਥੇ ਹੀ ਰਹੂੰਗਾ। ਸਿੱਧੀ ਗੱਲ, ਇਹ ਥੱਲੇ ਰਹੂਗੀ, ਇਹ ਉੱਤੇ ਰਹੂਗੀ, ਬਸ ਇਹਨਾਂ ਦਾ ਨਿਬੜਿਆ। ਇਹ ਉੱਤੇ ਰਹੂਗੀ, ਇਹ ਉੱਤੇ ਨਾ ਆਵੇ, ਉਹ ਥੱਲੇ ਨਹੀਂ ਆਵੇ।
ਐ ਨੀ ਜੀਜਾ ਫਿਰ ਚੱਲਦਾ ਜਿਵੇਂ ਤੂੰ ਚਲਾਉਣ ਨੂੰ ਫਿਰਦਾ। ਫਿਰ ਅਸੀਂ ਤਾਂ ਕੱਲ ਨੂੰ ਆਪਦੇ ਮਾਂ-ਬਾਪ ਸੱਦਦੇ ਆ, ਠੀਕ ਹੈ? ਮੈਂ ਮੰਮੀ ਡੈਡੀ ਨੂੰ ਬੁਲਾਉਂਗੀ। ਇਹ ਤਾਂ ਤੂੰ ਗੱਲਾਂ ਮਨ ਚੋਂ ਕੱਢ ਦੇ ਵੀ ਤੂੰ ਆਪਦੀਆਂ ਚਲਾ ਲੇਗਾ।
ਅੱਗੇ ਤੁਹਾਡੀ ਜੋ ਮਰਜ਼ੀ ਯਾਰ ਕਰ ਲਓ, ਮੈਂ ਤੇ ਮੈਂ ਕੁਝ ਨਹੀਂ ਕਹਿੰਦਾ।
ਵਾਹ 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 ਜੀਜਾ, ਇੰਨੀ ਸ਼ਰਮ ਲਾਤੀ।
ਮੈਂ ਤੇ ਕਿਸਮਤ ਮੈਂ ਤਾਂ ਕਿਸਮਤ ਤੇ ਭਰੋਸਾ ਰੱਖਣ ਵਾਲਾ ਜਿਹੜਾ ਕਿਸਮਤ
ਤੇ ਇਹਦੇ ਕਿੰਨੀ ਤੈਨੂੰ ਤਰਸ ਨਹੀਂ ਆਉਂਦਾ?
ਬਥੇਰਾ ਆਉਂਦਾ, ਇਹ ਤਰਸ ਕਰ ਕੀ ਕੀਤਾ ਸਾਰਾ ਕੁਛ ਨਹੀਂ, ਲੋਕ ਸਾਰੀ ਉਮਰ ਮਿਹਣੇ ਮਾਰੇ।
ਅੱਧੀ ਜ਼ਿੰਦਗੀ ਕੱਢ ਕੇ ਹੁਣ ਤੈਨੂੰ ਧੱਕਾ ਦਿੰਨਾ ਉਹ ਸੜੀ ਹੋਈ ਪਿੱਛੇ।
ਉਹ ਗੱਲ ਆ ਵੀ ਤੇਰੀ ਭੈਣ ਆ, ਗੱਲ ਸੁਣ ਲੈ, ਗਿੱਠ ਦੀ ਮੈਂ ਗੱਲ ਸੁਣ ਲੈ, ਇਹਦੇ ਕਰਕੇ ਸਾਰਾ ਕੁਝ ਕੀਤਾ, ਇਹ ਤੇਰੇ ਕਰਕੇ ਕੀਤਾ।
ਗਿੱਠ ਦੀ ਜਨਾਨੀ ਆ ਉਹ। ਦੇਖ ਲੈ,
ਨਹੀਂ ਲੋਕ ਤੈਨੂੰ ਉਹ ਕਹੀ, ਉਹ ਤੈਨੂੰ ਉਹ ਕਹੀ ਯਾਰ, ਕੀ ਕਹਿੰਦੇ ਹੁੰਦੇ ਆ ਕਿ ਜਿਹਦੇ ਜਵਾਕ ਨਾ ਹੋਏ ਉਹ ਕਹੀ ਕੀ ਕਹਿੰਦੇ।
ਮੈਂ ਤੈਨੂੰ ਸਮਝਾਇਆ ਸੀ, ਸਮਝਾਇਆ ਸੀ ਮੈਂ ਤੈਨੂੰ।
ਉਹ ਤਾਂ ਅਗਲਾ ਮੈਨੂੰ ਹੁਣ ਵੀ ਬਾਂਝ ਹੀ ਕਹੂਗਾ।
ਓਏ ਹੁਣ ਨਹੀਂ ਕਹਿੰਦਾ ਤੈਨੂੰ ਕੋਈ ਯਾਰ, ਜਿਹੜਾ ਬੱਚਾ ਤੈਨੂੰ ਦਊਂਗਾ, ਕਿਸੇ ਨੂੰ ਪਤਾ ਕੀ ਲੱਗ ਜੂਗਾ ਵੀ ਤੇ ਉਹਦਾ ਬੱਚਾ ਕਿਹਦਾ ਬੱਚਾ। ਆਹੋ,
ਇਹੋ ਜਿਹਾ ਕੁਛ ਕਰਕੇ ਤਾਂ ਤੂੰ ਜ਼ਰੂਰ, ਜੇ ਤੂੰ ਇਹੀ ਪ੍ਰਾਈਵੇਸੀ ਰੱਖਣੀ ਹੁੰਦੀ ਨਾ, ਤੂੰ ਬਾਹਰੋਂ ਬਾਹਰ ਹੀ ਰੱਖਦਾ, ਤੂੰ ਤਾਂ ਹਿੱਕ ਤੇ ਲਿਆ ਕੇ ਬਣਾਤੀ।
ਉਹ ਰੱਖਦਾ ਸੀ ਮੇਰੇ ਸਾਲਿਆਂ ਦੀ ਮੰਨੀ ਨਹੀਂ, ਲੋਕਾਂ ਦੀ ਉਂਗਲਾਂ ਚੜਦੀ ਨਹੀਂ ਮੇਰੇ ਸਾਲਿਆਂ ਦੀ, ਇਹ ਮੰਨੀ ਨਹੀਂ ਮੇਰੇ ਸਾਲਿਆਂ ਦੀ।
ਦੇਖ ਹਜੇ ਵੀ ਕਿਵੇਂ ਬੁੜਕ ਬੁੜਕ ਪੈਂਦਾ।
ਦਿਮਾਗ ਖਰਾਬ ਕਰਕੇ ਰੱਖਤਾ ਮੇਰੇ ਸਾਲਿਆਂ ਨੇ।
ਸ਼ਿੰਦਰ ਜੀਜਾ,
ਉਹ ਜਾਣ ਕੇ ਕਰਦੀ ਐ, ਲੈ ਥੱਲੇ ਨੂੰ
ਇਹਦੇ ਨਾਲ ਬੋਲਣ ਦਾ ਫਾਇਦਾ ਨਹੀਂ ਕੋਈ ਨਾ ਜੀਜਾ, ਪਛਤਾਏਗਾ, ਪਛਤਾਏਗਾ ਤੂੰ, ਪਛਤਾਏਗਾ।
ਉਹ ਲੈ ਲੈ ਇਹਨੂੰ ਮੇਰੇ ਸਾਲਿਆਂ।
ਚੱਲ ਭੈਣੇ।